ਇਹ ਜਿਹੜਾ ਪਾਣੀ ਹੈ, 7-8 ਘੰਟੇ ਜਦੋਂ ਮਿੱਟੀ ਘੜੇ ਵਾਲਾ ਪਾਣੀ ਵਿੱਚ ਤਾਂਬੇ ਦੀ ਚੀਜ਼ ਡੁੱਬੀ ਵੀ 7-8 ਘੰਟੇ ਪਿਆ ਰਹੇਗਾ, ਤਾਂ ਇਹ 7-8 ਘੰਟੇ ਬਾਅਦ ਪਾਣੀ ਕੱਢ ਕੇ ਤੁਸੀਂ ਇੱਕ ਕੰਚ ਦੇ ਜੱਗ 'ਚ ਪਾਣਾ। ਹੁਣ ਇਸ ਪਾਣੀ ਦੇ ਵਿੱਚ ਆਪਾਂ ਪੰਜ ਚੀਜ਼ਾਂ ਪਾਣੀਆਂ ਗਿਣ ਕੇ। ਪੋਟਾ ਕੱਪ ਅਦਰਕ ਪਾਤਾ ਤੇ 10-12 ਪੱਤੇ ਅਸੀਂ ਪਾਤੇ ਤੁਲਸੀ ਦੇ। ਹੁਣ ਇਹਦੇ ਵਿੱਚ 4 ਜਾਂ 5 ਸਲਾਈਸ ਅਸੀਂ ਖੀਰੇ ਦੇ ਪਾ ਦੇਣੇ ਔਰ 4-5 ਸਲਾਈਸ ਹੀ ਅਸੀਂ ਨਿੰਬੂ ਦੇ ਪਾ ਦੇਣੇ। ਪੁਦੀਨੇ ਦੇ ਵੀ ਅਸੀਂ 10-12 ਪੱਤੇ, ਇਹ ਸੁੱਕਿਆ ਪੁਦੀਨਾ ਅਸੀਂ ਇਹਦੇ 'ਚ ਪਾ। ਸਵੇਰੇ ਜਦੋਂ ਉੱਠਾਂਗੇ ਤਾਂ ਇਹ ਅਲਕਲਾਈਨ ਪਾਣੀ ਤਿਆਰ ਹੈ, ਇਹ ਅੰਮ੍ਰਿਤ ਤਿਆਰ ਹੈ। ਮੈਂ ਇਹਨੂੰ ਅੰਮ੍ਰਿਤ ਹੀ ਕਹਿੰਦਾ ਹੁੰਦਾ, ਉਹ ਵਾਕਈ ਅੰਮ੍ਰਿਤ ਹੈ। ਬਾਸੇ ਮੂੰਹ ਬਿਨਾਂ ਬ੍ਰਸ਼ ਕੀਤੇ ਉਹ ਇੱਕ ਘੁੱਟ ਭਰਿਆ,
ਹਾਂ, ਅੱਛਾ, ਜਾਣੀ ਪੂਰੇ ਮੂੰਹ 'ਚ ਘੁਮਾਉਣਾ ਆ।
6 ਵਾਰ ਚੰਦਾ ਲੰਘਾਉਣਾ ਇੱਕ ਘੁੱਟ ਨੂੰ। ਪਾਣੀ ਸਵਾਦ ਹੀ ਬਹੁਤ ਹੁੰਦਾ ਹੈ। 70% ਸਾਡਾ ਜਿਹੜਾ ਸਰੀਰ ਆ ਪਾਣੀ ਨਾਲ ਬਣਿਆ ਔਰ ਅਸੀਂ ਪਾਣੀ ਦਾ ਸਵਾਦ ਹੀ ਨਹੀਂ ਲਿੱਤਾ ਕਦੇ। ਦੋਸਤੋ, ਪੀ ਕੇ ਤਾਂ ਦੇਖੋ ਇਹ ਅੰਮ੍ਰਿਤ ਨੂੰ।
ਆਪਣੇ ਤੇ ਅਜ਼ਮਾਇਆ, ਜਿਵੇਂ ਮੈਂ ਬਿਲਕੁਲ ਸਹੀ ਦੱਸ ਰਿਹਾ ਨਾ ਕਿ ਸ਼ੂਗਰ ਦੀ ਪ੍ਰੋਬਲਮ ਸੀ, ਉਹ ਹੁਣ ਜੜ ਤੋਂ ਹੀ ਲਗਭਗ ਖਤਮ ਹੋ ਚੁੱਕੀ ਹੈ।
ਬਿਲਕੁਲ ਬਿਲਕੁਲ ਖਤਮ ਹੋ ਚੁੱਕੀ, ਮੈਂ ਕਿਉਰਡ ਹਾਂ, ਡਿਜ਼ੀਜ਼ ਫ੍ਰੀ ਹਾਂ ਮੈਂ, ਮੈਨੂੰ ਹੁਣ ਕੋਈ ਪ੍ਰੋਬਲਮ ਨਹੀਂ ਹੈ। ਇੱਕ ਨਵੇਂ ਪੈਸੇ ਦੀ ਕੋਈ ਐਲੋਪੈਥਿਕ ਮੈਡੀਸਨ ਨਹੀਂ ਹੈ। ਸ਼ੂਗਰ ਤੇ BP ਦੀ ਦਵਾਈ ਤਾਂ ਬਹੁਤ ਦੂਰ ਦੀ ਗੱਲ ਹੈ, ਮੈਂ ਇਕੱਲੀ ਪੈਰਾਸੀਟਾਮੋਲ ਨਹੀਂ ਕਦੇ ਖਾਧੀ। ਹੁਣ 13ਵੇਂ ਦਿਨ ਤਾਂ ਟੋਟਲ ਦਵਾਈਆਂ ਬੰਦ ਕਰਤੀਆਂ। ਚੌਥੇ ਦਿਨ ਅੱਧੀਆਂ ਕਰਤੀਆਂ ਸੀ 29 ਜੁਲਾਈ ਨੂੰ, ਤੇ 13ਵੇਂ ਦਿਨ ਟੋਟਲ ਬੰਦ ਕਰਤੀਆਂ ਸੀ ਦਵਾਈਆਂ।
ਜਿਹੜੀਆਂ ਦਵਾਈਆਂ ਤੁਸੀਂ ਪਿਛਲੇ 22 ਸਾਲਾਂ ਤੋਂ, 20 ਸਾਲ ਤੋਂ ਖਾ ਰਹੇ ਸੀ, ਉਹ ਤੁਸੀਂ 13ਵੇਂ ਦਿਨ, 13 ਦਿਨ ਦੇ ਵਿੱਚ ਜਮੀ ਖਤਮ ਕਰਤੀਆਂ।
20 ਸਾਲ, 20 ਸਾਲ ਲੈ ਰਹੇ ਸੀ। 13 ਦਿਨ ਦੇ 13ਵੇਂ ਦਿਨ, ਹਾਂ, ਔਰ ਮੇਰੀ ਰਿਪੋਰਟਾਂ ਸਾਰੀਆਂ ਸਹੀ ਆ ਗਈਆਂ। ਇਹਦੇ ਵਿੱਚ ਲਾ ਲਓ ਤੁਸੀਂ ਸ਼ੂਗਰ, BP ਹੈ, ਰਸੌਲੀਆਂ, ਗੈਸ ਦੀ ਪ੍ਰੋਬਲਮ, ਤੇਜ਼ਾਬ ਦੀ ਪ੍ਰੋਬਲਮ, ਕਨਸਟੀਪੇਸ਼ਨ ਦੀ ਪ੍ਰੋਬਲਮ, ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਆਉਂਦੀਆਂ ਨੇ, ਉਹ ਇਹ ਅਲਕਲਾਈਨ ਅਗਰ ਆਪਣੇ ਆਪ ਨੂੰ ਕਰ ਲੈਂਦੇ ਆ ਤਾਂ ਇਹ ਪ੍ਰੋਬਲਮਸ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ। 25 ਜੁਲਾਈ 2020 ਤੋਂ ਬਾਅਦ ਮੈਂ ਤਕਰੀਬਨ 25 ਜੁਲਾਈ ਨੂੰ ਸ਼ੁਰੂ ਕੀਤਾ ਸੀਗਾ, ਉਹ ਡਿਕਲੇਅਰ ਕਰਕੇ ਸ਼ੁਰੂ ਕੀਤਾ ਸੀਗਾ ਕਿ ਮੈਂ ਅਗਰ ਇਸ ਸਿਸਟਮ ਨਾਲ ਠੀਕ ਹੋ ਗਿਆ, ਜੋ ਡਾਕਟਰ ਆਜ਼ਾਦ ਨੇ ਆਪਣੇ ਇੱਕ ਵੀਡੀਓ 'ਚ ਡਿਸਕ੍ਰਾਈਬ ਕੀਤਾ ਸੀਗਾ, ਦਵਾਈਆਂ ਦਾ ਪਾਓ ਭੋਗੋ ਦਾ ਸ਼ੀਰਸ਼ਕ ਸੀਗਾ, ਮੈਂ ਠੀਕ ਹੋ ਗਿਆ ਤਾਂ ਮੈਂ ਇਹਦਾ ਪ੍ਰਚਾਰ ਕਰਾਂਗਾ, ਅਗਰ ਮੈਂ ਨਾ ਠੀਕ ਹੋਇਆ ਤਾਂ ਮੈਂ ਕੁਝ ਨਹੀਂ ਕਹਾਂਗਾ।
ਹੂੰ ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਹਰਵਿੰਦਰ ਖੰਨਾ ਸਵਾਗਤ ਕਰਦਾ। ਅੱਜ ਦੇ ਸਮੇਂ ਦੇ ਵਿੱਚ ਆਪਾਂ ਪੈਸੇ ਦੀ ਦੌੜ ਦੇ ਮਗਰ ਇੰਨੀ ਤੇਜ਼ ਹੋ ਗਏ ਆ, ਇੰਨੀ ਰਫ਼ਤਾਰ ਪਕੜ ਲਈ ਹੈ ਕਿ ਆਪਾਂ ਇਹ ਕਿਤੇ ਭੁੱਲਦੇ ਜਾ ਰਹੇ ਹਾਂ ਕਿ ਪਹਿਲਾਂ ਸਿਹਤ ਜ਼ਰੂਰੀ ਹੁੰਦੀ ਹੈ। ਪੈਸੇ ਦੇ ਪਿੱਛੇ ਇੰਨੀ ਤੇਜ਼ੀ ਨਾਲ ਭੱਜ ਰਹੇ ਹਾਂ ਕਿ ਆਪਾਂ ਆਪਣੀ ਸਿਹਤ ਵੱਲ ਉਹ ਧਿਆਨ ਨਹੀਂ ਦੇ ਪਾ ਰਹੇ ਜੋ ਜ਼ਰੂਰੀ ਹੈ। ਖਾਣ ਪੀਣ ਦੇ ਮਹੱਤਵ ਤੋਂ ਲਾ ਲਈਏ, ਖਾਣ ਪੀਣ ਪਿੱਛੋਂ ਲਾ ਲਈਏ, ਆਪਾਂ ਉਹ ਧਿਆਨ ਨਹੀਂ ਦੇ ਪਾਉਂਦੇ। ਆਪਾਂ ਨਾ ਅਕਸਰ ਲੋਕਾਂ ਤੋਂ ਸੁਣਦੇ ਹਾਂ, ਆਪਾਂ ਅਕਸਰ ਐਸੀਆਂ ਵੀਡੀਓਜ਼ ਦੇਖਦੇ ਹਾਂ ਜਿਹਦੇ ਵਿੱਚ ਇਹ ਦੱਸਿਆ ਜਾਂਦਾ ਆ ਕਿ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਹੈ, ਪਾਣੀ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ। ਤੇ ਆਪਾਂ ਪਾਣੀ ਤਾਂ ਪੀ ਲੈਂਦੇ ਹਾਂ, ਪਰ ਇਹ ਸਮਝ ਨਹੀਂ ਪਾਉਂਦੇ ਕਿ ਕਿਹੜੇ ਸਮੇਂ ਪੀਣਾ ਚਾਹੀਦਾ ਹੈ, ਕਿਸ ਤਰ੍ਹਾਂ ਦਾ ਪਾਣੀ ਪੀਣਾ ਚਾਹੀਦਾ, ਫਿਲਟਰ ਵਾਲਾ ਪੀਣਾ ਚਾਹੀਦਾ ਜਾਂ ਸਿੱਧਾ ਮੋਟਰ ਤੋਂ ਜਾਂ ਸਿੱਧਾ ਧਰਤੀ ਦੇ ਵਿੱਚੋਂ ਆਵੇ। ਅਕਸਰ ਇਹੋ ਜਿਹੇ ਬਹੁਤ ਸਵਾਲ ਨੇ ਜੋ ਮਨਾਂ ਦੇ ਵਿੱਚ ਹੁੰਦੇ ਤਾਂ ਨੇ। ਜਿਵੇਂ ਅਗਲਾ ਕਹਿੰਦਾ ਯਾਰ ਮੈਂ ਤਾਂ ਬਹੁਤ ਪਾਣੀ ਪੀਣਾ, ਪਾਣੀ ਪੀਣ ਤੋਂ ਬਾਅਦ ਮੇਰੇ ਤਾਂ ਯਾਰ ਕੋਈ ਫਰਕ ਨਹੀਂ ਪੈ ਰਿਹਾ। ਸ਼ਾਇਦ ਜਾਂ ਆਪਾਂ ਉਹ ਪਾਣੀ ਨਹੀਂ ਆਪਾਂ ਨੂੰ ਮਿਲਦਾ ਆਪਣੇ ਸਰੀਰ ਨੂੰ ਜੋ ਇੱਕ ਪੌਸ਼ਟਿਕ ਤੱਤਵਾਂ ਨਾਲ ਭਰਿਆ ਹੋਵੇ। ਅੱਜ ਇੱਕ ਐਸੀ ਹੀ ਸ਼ਖਸ ਨਾਲ ਤੁਹਾਨੂੰ ਮਿਲਵਾਵਾਂਗੇ। ਪਟਿਆਲਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ ਜਿੱਥੇ ਆਪਾਂ ਅਲਕਲਾਇਨ ਵਾਟਰ ਦੀ ਗੱਲ ਜਦੋਂ ਆਪਾਂ ਸੁਣਦੇ ਹਾਂ ਤਾਂ ਸਾਡੇ ਦਿਮਾਗ ਦੇ ਵਿੱਚ ਆਉਂਦਾ ਹੈ ਕਿ, ਕਿਉਂਕਿ ਜ਼ਿਆਦਾਤਰ ਲੋਕ ਨਹੀਂ ਸਮਝ ਪਾਉਂਦੇ, ਅਲਕਲਾਈਨ ਇੱਕ ਐਸਾ ਸ਼ਬਦ ਹੈ ਜਿਹਨੂੰ ਸਮਝਣ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਮੁਸ਼ਕਿਲ ਆਉਂਦੀ ਆ। ਪਰ ਇਹ ਸ਼ਬਦ ਆਪਾਂ ਹੁਣ ਇਸ ਵੀਡੀਓ ਦੇ ਵਿੱਚ ਸ਼ਾਇਦ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਰਾਜੇਸ਼ ਸਿੰਗਲਾ ਜੀ ਹੋਣਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ।
Thank you very much ਜੀ।
ਭਾਜੀ। ਸਰ, ਜਿਵੇਂ ਨਾ ਮੈਂ ਇਹੀ ਜਾਣਨਾ ਚਾਹੂੰਗਾ, ਅਲਕਲਾਈਨ ਸ਼ਬਦ ਜਦੋਂ ਸੁਣਦਾ ਆ ਕੋਈ ਤਾਂ ਲੱਗਦਾ ਯਾਰ ਕਿਸੇ ਗੋਲੀ ਦਾ ਨਾਮ ਹੋਊ ਜਾਂ ਕਿਸੇ ਦਵਾਈ ਬੂਟੀ ਦਾ ਨਾਮ ਹੋਊਗਾ। ਇਹ ਜੇ ਆਪਾਂ ਅਲਕਲਾਈਨ ਵਾਟਰ ਸੁਣਦੇ ਆ ਫਿਰ ਅਗਲਾ ਤਾਂ ਯਾਰ ਇਹ ਕਿਹੜਾ ਪਾਣੀ ਹੋਇਆ, ਕੋਈ ਨਵੀਂ ਵੈਰਾਈਟੀ ਆਈ ਆ। ਇਹ ਸਮਝਣ ਦੇ ਵਿੱਚ ਕਿਤੇ ਨਾ ਕਿਤੇ ਲੋਕ ਉਲਝ ਜਾਂਦੇ ਨੇ।
ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਅੱਜ ਆਪਾਂ ਕੁਦਰਤ ਦੇ ਪ੍ਰਤੀ ਹੀ ਗੱਲ ਕਰਨ ਚੱਲੇ ਹਾਂ। ਆਪਾਂ ਕੁਦਰਤ ਦੇ ਨੇੜੇ ਹੀ ਖੜੇ ਹਾਂ।
ਹੂੰ
ਪਿੱਛੇ ਮੇਰੇ ਸਾਰੀ ਗ੍ਰੀਨਰੀ ਹੈ, ਅੱਜ ਚੀਕੂਆਂ ਦਾ ਪੇੜ ਲੱਗਿਆ ਹੋਇਆ ਹੈ, ਪੂਰੀ ਗ੍ਰੀਨਰੀ ਹੈ, ਬੜਾ ਆਨੰਦ ਆ ਰਿਹਾ ਇੱਥੇ।
ਹਾਂ ਹੂੰ
ਠੀਕ ਹੈ, ਜੇ ਹੁਣ ਮਾੜਾ ਮੋਟਾ ਮੁੜਕਾ ਵੀ ਆਉਂਦਾ ਹੈ ਤਾਂ ਏਸੀ ਤੋਂ ਬਾਹਰ ਆ ਕੇ ਥੋੜੇ ਟੌਕਸਿਨਸ ਹੀ ਬਾਹਰ ਨਿਕਲਦੇ ਨੇ। ਠੀਕ ਹੈ, ਅਲਕਲਾਈਨ ਪਾਣੀ ਦਾ ਵੀ ਜਿਹੜਾ ਹੈ ਉਹ ਬਣਾਉਣ ਦਾ ਕਾਰਨ ਇਹੀ ਹੈ ਕਿ ਤੁਹਾਡੇ ਟੌਕਸਿਨਸ, ਜ਼ਹਿਰ ਜਿਹੜੇ ਆ ਬਾਹਰ ਨਿਕਲਣ।
ਹਾਂ ਹਾਂ ਹੂੰ ਹੂੰ
ਐਕਚੁਅਲੀ ਕੀ ਜਿਹੜਾ ਜਦੋਂ ਬੰਦੇ ਦਾ ਮਿਹਦਾ ਤੇਜ਼ਾਬੀ ਹੋ ਜਾਂਦਾ ਤਾਂ ਇਨਸਾਨ ਬਿਮਾਰ ਹੋਣਾ ਸ਼ੁਰੂ ਹੋ ਜਾਂਦਾ, ਤਾਂ ਉਹਨੂੰ ਕਈ ਤਰ੍ਹਾਂ ਦੀ ਅਲਾਮਤਾਂ ਲੱਗ ਜਾਂਦੀਆਂ।
ਹੂੰ ਬਿਲਕੁਲ ਹੂੰ
ਪਰ ਉਹਨੂੰ ਅਲਕਲਾਈਨ ਕਰਨ ਦੇ ਲਈ ਇੱਕ ਪੂਰਾ ਸਿਸਟਮ ਹੈ ਜਿਹੜਾ ਡਾਕਟਰ ਆਜ਼ਾਦ ਦੱਸਦੇ ਨੇ।
ਹੂੰ
ਉਹ ਸਿਸਟਮ ਚੋਂ ਜਿਹੜਾ ਪਹਿਲਾ ਪੁਆਇੰਟ ਹੈਗਾ ਉਹ 7 ਤਰ੍ਹਾਂ ਦੀ ਡਾਈਟ ਹੈ, ਉਹ ਚੋਂ ਜਿਹੜਾ ਪਹਿਲਾ ਪੁਆਇੰਟ ਹੈਗਾ, ਪਹਿਲੀ ਡਾਈਟ ਜਿਹੜੀ ਹੈਗੀ ਉਹ ਅਲਕਲਾਈਨ ਵਾਟਰ ਦੇ ਰੂਪ 'ਚ ਹੈ।
ਹੂੰ ਹੂੰ
ਠੀਕ ਹੈ, ਅਲਕਲਾਈਨ ਵਾਟਰ ਜਿਹੜਾ ਹੈਗਾ ਉਹ ਆਪਾਂ ਕਹਿ ਦਈਏ ਕਿ 7 ਤੋਂ ਨੀਚੇ ਅਗਰ ਵੈਲਿਊ ਚਲੀ ਜਾਂਦੀ ਹੈ, ਜਿਹਨੂੰ ਆਪਾਂ 7 ਕਹਿੰਦੇ ਹਾਂ, 7 ਤੋਂ ਨੀਚੇ ਵੈਲਿਊ ਚਲੀ ਜਾਂਦੀ ਹੈ, ਬੰਦਾ ਤੇਜ਼ਾਬੀ ਹੋ ਜਾਂਦਾ ਪਾਣੀ ਜਿਹੜਾ ਹੈਗਾ।
ਬਿਲਕੁਲ ਹੂੰ ਹੂੰ
ਜੇ 7 ਤੋਂ 7.365 ਤੱਕ ਉਹ ਐਲਕਲਾਈਨ ਹੋ ਜਾਂਦਾ, ਕਿਉਂਕਿ ਪਾਣੀ ਦੀ ਜਿਹੜੀ pH value ਹੈ 7 ਹੁੰਦੀ ਹੈ, ਜਿਹਨੂੰ ਪਾਵਰ ਆਫ ਹਾਈਡਰੋਜਨ ਆਇਨਸ ਕਹਿੰਦੇ ਆਪਾਂ, ਠੀਕ ਹੈ।
ਹੂੰ ਹੂੰ
ਤਾਂ ਆਪਾਂ ਜਿਹੜਾ ਹੈ ਇਹਨੂੰ ਅਲਕਲਾਈਨ ਇਸ ਕਰਕੇ ਕਰਨਾ ਹੈ ਕਿ ਅਸੀਂ ਪਹਿਲਾਂ ਹੀ ਬਿਮਾਰ ਹੈ, ਐਸਿਡਿਕ ਹੋਏ ਹੋਏ ਹੈ, ਤਾਂ ਅਲਕਲਾਈਨ ਕਿਵੇਂ ਕਰਾਂਗੇ? ਅਲਕਲਾਈਨ ਚੀਜ਼ਾਂ ਲਾਵਾਂਗੇ ਤਾਂ ਹੀ ਹੋਵਾਂਗੇ। ਹੁਣ ਅਲਕਲਾਈਨ ਪਾਣੀ ਬਣਾਉਣ ਦਾ ਜਿਹੜਾ ਤਰੀਕਾ ਹੈਗਾ ਉਹ ਬੜਾ ਸਿੰਪਲ ਤਰੀਕਾ ਹੈਗਾ, ਉਹਦੇ ਸਾਡਾ ਕੋਈ ਪੈਸਾ ਵੀ ਨਹੀਂ ਖਰਚ ਹੁੰਦਾ, ਕਿਉਂਕਿ ਕੁਦਰਤ ਜਿਹੜੀ ਹੈ ਨਾ ਉਹ ਬਿਨਾਂ ਪੈਸਾ ਖਰਚਵਾਏ ਹੀ ਬੰਦੇ ਨੂੰ ਠੀਕ ਕਰਦੀ ਹੈ।
ਹੂੰ ਅੱਛਾ। ਹੂੰ
ਪੈਸੇ ਖਰਚ ਕੇ ਤਾਂ ਅਸੀਂ ਜ਼ਿਆਦਾ ਬਿਮਾਰ ਹੀ ਹੁੰਦੇ ਹਾਂ ਜ਼ਿਆਦਾਤਰ।
ਹਾਂ ਹਾਂ
ਤਾਂ ਇਹਦਾ ਤਰੀਕਾ ਕੀ ਹੈ? ਘੜਾ ਹੈ, ਆਮ ਘਰਾਂ ਦੇ ਵਿੱਚ ਮਿੱਟੀ ਦਾ ਘੜਾ ਹੁੰਦਾ ਹੈ, ਠੀਕ ਹੈ, ਕਿਉਂਕਿ ਮਿੱਟੀ ਦਾ ਬੰਦਾ ਮਿੱਟੀ ਨਾਲ ਜੁੜ ਜਾਂਦਾ ਹੈ, ਠੀਕ ਹੈ ਨਾ।
ਹੂੰ ਹੂੰ
ਤਾਂ ਘੜੇ 'ਚ ਅਸੀਂ ਉਹ ਪਾਣੀ ਪਾਤਾ, ਭਰਤਾ, ਉਹਦੇ ਵਿੱਚ ਇੱਕ ਤਾਂਬੇ ਦੀ ਚੀਜ਼ ਜਿਹੜੀ ਬਹੁਤ ਇੰਪੋਰਟੈਂਟ ਹੈ, ਇਹ ਘੜੇ 'ਚ ਅਸੀਂ ਪਾਣੀ ਪਾਇਆ ਹੋਇਆ, ਇਹਦੇ 'ਚ ਅਸੀਂ ਇੱਕ ਤਾਂਬੇ ਦੀ ਚੀਜ਼ ਪਰਮਾਨੈਂਟ ਡਿਪ ਕਰ ਦਾਂਗੇ।
ਹਾਂ ਅੱਛਾ। ਹੂੰ ਹੂੰ ਬਿਲਕੁਲ। ਹੂੰ
ਇਹ ਜਿਹੜੀ ਤਾਂਬੇ ਦੀ ਚੀਜ਼ ਅਸੀਂ ਪਾਈ ਹੈ, ਇਹ 7-8 ਘੰਟੇ 9 ਘੰਟੇ 'ਚ ਪਈ ਰਹੇਗੀ।
ਹਾਂ 7-8 ਘੰਟੇ ਜਾਣੀ ਲਗਾਤਾਰ।
ਹਾਂ, ਸਵੇਰੇ ਅਸੀਂ ਪਾਣੀ ਭਰ ਕੇ ਇਹਦੇ 'ਚ ਤਾਂਬੇ ਚੀਜ਼ ਪਾਤੀ, ਸ਼ਾਮ ਤੱਕ ਇਸ ਤਰ੍ਹਾਂ ਹੀ ਪਈ ਰਹੇਗੀ।
ਹੂੰ ਫਿਰ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਆਪਾਂ ਪੀ ਨਹੀਂ ਸਕਦੇ ਉਹਨਾਂ ਟਾਈਮ ਫਿਰ?
ਹਾਂ, ਉਹ ਮੈਂ ਦੱਸ ਦਿੰਦਾ ਤੁਹਾਨੂੰ, ਪੀ ਸਕਦੇ ਹਾਂ ਪਾਣੀ, ਉਸ 'ਚ ਕੋਈ ਮਾੜੀ ਗੱਲ ਨਹੀਂ ਹੈ।
ਹੂੰ
ਪਰ ਇਹ ਹੈ ਕਿ ਜਿਹੜੀ ਤਾਂਬੇ ਦੀ ਚੀਜ਼ ਅਸੀਂ ਪਾ ਰਹੇ ਹਾਂ, ਇੱਕ ਚੀਜ਼ ਹੋਰ ਖਿਆਲ ਰੱਖਣੀ ਹੈ, ਇਹ ਹਮੇਸ਼ਾ ਡਿਪ ਰਹੇਗੀ।
ਹੂੰ
ਇਸ ਕਰਕੇ ਹਫਤੇ 'ਚ ਇੱਕ ਜਾਂ ਦੋ ਵਾਰ ਇਹਨੂੰ ਕੱਢ ਕੇ ਬਾਹਰ ਤਾਂਬੇ ਦੀ ਚੀਜ਼ ਨੂੰ ਨਿੰਬੂ ਤੇ ਨਮਕ ਲਗਾ ਕੇ ਸਾਫ਼ ਜ਼ਰੂਰ ਕਰਨਾ ਹੁੰਦਾ, ਫਿਰ ਵਿੱਚ ਡਿਪ ਕਰ ਦੇਣਾ ਚਾਹੀਦਾ।
ਹਾਂ
ਇਹ ਜਿਹੜਾ ਪਾਣੀ ਹੈ 7-8 ਘੰਟੇ ਜਦੋਂ ਮਿੱਟੀ ਘੜੇ ਵਾਲਾ ਪਾਣੀ ਵਿੱਚ ਤਾਂਬੇ ਦੀ ਚੀਜ਼ ਡੁੱਬੀ ਵੀ 7-8 ਘੰਟੇ ਪਿਆ ਰਹੇਗਾ, ਤਾਂ ਇਹ 7-8 ਘੰਟੇ ਬਾਅਦ ਪਾਣੀ ਕੱਢ ਕੇ ਤੁਸੀਂ ਇੱਕ ਕੰਚ ਦੇ ਜੱਗ 'ਚ ਪਾਉਣਾ ਹੈ।
ਹੂੰ
ਹਾਂ, ਜਿਵੇਂ ਅਸੀਂ ਕੰਚ ਦੇ ਜੱਗ 'ਚ ਪਾ ਰਹੇ ਹਾਂ।
ਹੂੰ
ਕੋਸ਼ਿਸ਼ ਕਰੋ ਕਿ ਪਲਾਸਟਿਕ ਯੂਜ਼ ਨਾ ਕਰੋ, ਇਸ ਕਰਕੇ ਘੜਾ ਵੀ ਅਸੀਂ ਉਹ ਲਿੱਤਾ ਜਿੱਥੇ ਪਲਾਸਟਿਕ ਦੀ ਟੂਟੀ ਨਹੀਂ ਲੱਗੀ। ਨਹੀਂ ਅੱਜ ਕੱਲ੍ਹ ਘੜਿਆਂ 'ਤੇ ਨਾ ਪਲਾਸਟਿਕ ਦੀ ਟੂਟੀ ਲੱਗੀ ਹੁੰਦੀ ਹੈ, ਠੀਕ ਹੈ।
ਹਾਂ ਹਾਂ ਹੂੰ
ਇਹ ਪਾਣੀ ਅਸੀਂ ਪਾ ਲਿਆ ਹੁਣ ਇਹਦੇ 'ਚ।
ਹੂੰ
ਹੁਣ ਇਹ ਪਾਣੀ ਘੜੇ 'ਚੋਂ ਇਹਨੂੰ ਮਿਨਰਲਸ ਆ ਗਏ ਇਹਦੇ ਵਿੱਚ, ਤਾਂਬੇ ਨੇ ਇਹਨੂੰ ਸਟਰਕਚਰ ਕਰਤਾ।
ਹੂੰ ਹੁਣ ਜਾਣੀ ਆਪਾਂ ਇਹ ਮੰਨ ਕੇ ਚੱਲੀਏ ਕਿ ਇਸ ਜੇ ਐਗਜ਼ਾਮਪਲ ਦੇ ਤੌਰ ਤੇ ਮੰਨ ਕੇ ਚੱਲ ਰਿਹਾ ਕਿ ਇਹਨੂੰ 8 ਘੰਟੇ ਹੋ ਚੁੱਕੇ ਨੇ, ਉਸ ਤੋਂ ਬਾਅਦ ਪਾਇਆ ਹੈ ਆਪਾਂ ਇਹ।
ਹਾਂ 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 ਬਿਲਕੁਲ, ਉਸ ਤੋਂ ਬਾਅਦ ਪਾਇਆ।
ਹੂੰ
ਹੁਣ ਇਸ ਪਾਣੀ ਦੇ ਵਿੱਚ ਆਪਾਂ ਪੰਜ ਚੀਜ਼ਾਂ ਪਾਣੀਆਂ ਗਿਣ ਕੇ। ਪੋਟਾ ਦਾ ਆਪਾਂ ਅਦਰਕ ਪਾਣਾ, ਪੋਟਾ ਆਪਾਂ ਇਹਨੂੰ ਕਹਿੰਦੇ ਆ ਇੰਨੇ ਨੂੰ, ਪੋਟਾ ਆਪਾਂ ਅਦਰਕ ਪਾਤਾ ਤੇ 10-12 ਪੱਤੇ ਅਸੀਂ ਪਾਤੇ ਤੁਲਸੀ ਦੇ,
ਜੀ ਤੁਲਸੀ ਦੇ,
ਠੀਕ ਹੈ।
ਠੀਕ ਹੈ।
ਹੁਣ ਇਹਦੇ ਵਿੱਚ 4 ਜਾਂ 5 ਸਲਾਈਸ ਅਸੀਂ ਖੀਰੇ ਦੇ ਪਾ ਦੇਣੇ ਆ, ਇਹ ਕੱਟੇ ਹੋਏ ਨੇ ਅਸੀਂ, ਔਰ 4-5 ਸਲਾਈਸ ਹੀ ਅਸੀਂ ਨਿੰਬੂ ਦੇ ਪਾ ਦੇਣੇ ਆ।
ਬਿਲਕੁਲ।
ਔਰ ਇਹ ਮਿੰਟ ਹੈ।
ਹੂੰ।
ਐਕਚੁਅਲੀ ਕੀ ਹੈ, ਅੱਜ ਕੱਲ੍ਹ ਨਾ ਮਿੰਟ ਜਿਹੜਾ ਹਰਾ ਨਹੀਂ ਮਿਲਦਾ, ਚੰਗਾ ਨਹੀਂ ਮਿਲਦਾ।
ਹਾਂਜੀ ਹਾਂ।
ਔਰ ਕੁਝ ਮਿੰਟ ਦੀ ਪ੍ਰੋਬਲਮ ਇਹ ਹੁੰਦੀ ਹੈ ਕਿ ਜ਼ਿਆਦਾਤਰ ਨਾ ਸੀਵਰੇਜ ਦੇ ਨੇੜੇ ਧਨੀਆ ਪੁਦੀਨਾ ਵਗੈਰਾ ਆਇਆ ਹੁੰਦਾ, ਜਿੱਥੇ ਨਾਲਾ ਨੂਲਾ ਵਗ ਰਿਹਾ ਹੁੰਦਾ, ਉਹ ਫਿਰ ਠੀਕ ਨਹੀਂ ਹੁੰਦਾ ਸਿਹਤ ਲਈ।
ਹੂੰ ਹੂੰ।
ਇਹ ਅਸੀਂ ਆਰਗੈਨਿਕ ਮਿੰਟ ਦੀ ਖੇਤੀ ਕਰਾ ਕੇ ਉਹਨੂੰ ਸੁਖਾ ਕੇ ਇਹ ਪੈਕਟ ਬਣਾਏ ਨੇ ਇਹਦੇ। ਹੁਣ ਮਿੰਟ ਦੇ ਵੀ, ਪੁਦੀਨੇ ਦੇ ਵੀ ਅਸੀਂ 10-12 ਪੱਤੇ, ਇਹ ਸੁੱਕਿਆ ਪੁਦੀਨਾ ਅਸੀਂ ਇਹਦੇ 'ਚ ਪਾ ਦੇਣੇ ਆ।
ਠੀਕ।
ਹੁਣ ਇਹ ਪੰਜੋ ਚੀਜ਼ਾਂ ਪੈ ਗਈਆਂ, ਇਹਨੂੰ ਢੱਕ ਕੇ ਰੱਖ ਦਾਂਗੇ ਅਸੀਂ, ਠੀਕ ਹੈ।
ਹਾਂਜੀ। ਹੂੰ।
ਸਵੇਰੇ ਜਦੋਂ ਉੱਠਾਂਗੇ ਤਾਂ ਇਹ ਅਲਕਲਾਇਨ ਪਾਣੀ ਤਿਆਰ ਹੈ, ਇਹ ਅੰਮ੍ਰਿਤ ਤਿਆਰ ਹੈ। ਮੈਂ ਇਹਨੂੰ ਅੰਮ੍ਰਿਤ ਹੀ ਕਹਿੰਦਾ ਹੁੰਦਾ, ਉਹ ਵਾਕਈ ਅੰਮ੍ਰਿਤ ਹੈ। ਔਰ ਇਹਨੂੰ ਜਿਹੜਾ ਪੀਣਾ ਹੈ ਉਹਦਾ ਤਰੀਕਾ ਵੀ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ।
ਅੱਛਾ। ਹਾਂ।
ਤੁਹਾਡਾ ਮਾਨਸਿਕ ਆਹਾਰ, ਤੁਸੀਂ ਬੜੇ ਆਨੰਦਿਤ ਹੋਣੇ ਚਾਹੀਦੇ ਹੋ ਉਸ ਵੇਲੇ, ਬਿਨਾਂ ਬਰਸ਼ ਕੀਤੇ ਤੁਸੀਂ ਹਾਂ ਉਹ ਪਾਣੀ ਪੀਣਾ ਹੈ।
ਸਵੇਰੇ ਵੀ ਸਵੇਰੇ। ਹੂੰ।
ਉਹ ਪਾਣੀ ਜਿਹੜਾ ਹੈਗਾ ਬਿਲਕੁਲ ਬੈਠ ਕੇ ਪੀਣਾ, ਤੁਸੀਂ ਕੋਸ਼ਿਸ਼ ਕਰੋ ਬੈਠ ਕੇ ਪੀਓ, ਖੜੇ ਹੋ ਕੇ ਨਹੀਂ ਪੀਣਾ। ਇੱਕ ਗਲਾਸ ਭਰ ਲਿਆ ਮੰਨ ਲਓ ਤੁਸੀਂ, ਮੈਂ ਇਸ ਵੇਲੇ ਖੜਾ ਤਾਂ ਇਸ ਕਰਕੇ ਮੈਂ ਤੁਹਾਨੂੰ ਇਸ ਤਰ੍ਹਾਂ ਹੀ ਦੱਸ ਪਾਊਂਗਾ, ਠੀਕ ਹੈ।
ਹਾਂ। ਬਿਲਕੁਲ। ਹੂੰ
ਮੰਨ ਲਓ ਤੁਸੀਂ ਬੈਠੇ ਹੋ ਇਸ ਵੇਲੇ ਚੇਅਰ ਤੇ ਜਾਂ ਨੀਚੇ ਬੈਠੇ ਹੋ ਚੌਕੜੀ ਮਾਰ ਕੇ, ਤਾਂ ਹੋਰ ਹੀ ਉਕੜੂ ਬੈਠ ਜਾਓ, ਹੋਰ ਵੀ ਅੱਛਾ ਹੈ।
ਹੂੰ।
ਗੋਡਿਆਂ ਪੈਰਾਂ ਦੇ ਭਾਰ ਨਾਲ ਉਕੜੂ ਬੈਠੋਗੇ ਹੋਰ ਵੀ ਅੱਛਾ ਹੈ, ਉੱਥੇ ਗ੍ਰੈਵਿਟੇਸ਼ਨਲ ਫੋਰਸ ਵੀ ਕੰਮ ਕਰਦੀ ਹੈ।
ਗੁੱਡ। ਹਾਂ। ਹੂੰ।
ਹੁਣ ਇਸ ਪਾਣੀ ਨੂੰ ਪੀਣਾ ਅੰਮ੍ਰਿਤ ਸਮਝ ਕੇ। ਜਦੋਂ ਅੰਮ੍ਰਿਤ ਸਮਝੋਗੇ ਤਾਂ ਪਰਮਾਤਮਾ ਦੀ ਹਜ਼ੂਰੀ 'ਚ ਆ ਜਾਓਗੇ, ਫਿਰ ਉਹਨੂੰ ਬੋਚ-ਬੋਚ ਕੇ ਪੀਓਗੇ।
ਹਾਂ। ਹੂੰ
ਇੱਕ ਘੁੱਟ ਭਰਿਆ,
ਹੂੰ।
ਬਾਸੇ ਮੂੰਹ ਬਿਨਾਂ ਬਰਸ਼ ਕੀਤੇ ਉਹ ਇੱਕ ਘੁੱਟ ਭਰਿਆ,
ਹਾਂ। ਅੱਛਾ, ਜਾਣੀ ਪੂਰੇ ਮੂੰਹ ਚ ਘੁਮਾਉਣਾ ਆ।
6 ਵਾਰ ਚੰਦਾ ਲੰਘਾਣਾ ਇੱਕ ਘੁੱਟ ਨੂੰ।
6 ਵਾਰ ਚ।
ਹਾਂ, ਫਿਰ ਤੁਸੀਂ ਦੂਸਰਾ ਘੁੱਟ ਭਰਿਆ, ਫਿਰ ਉਹਨੂੰ ਇਸ ਤਰ੍ਹਾਂ ਆਨੰਦ ਲੈ ਕੇ, ਪਾਣੀ ਦਾ ਸਵਾਦ ਆ ਰਿਹਾ ਨਾਲ।
ਹੂੰ।
ਜ਼ਿਆਦਾਤਰ ਪਾਣੀ ਲੋਕ, ਮੈਂ 100% ਲੋਕ ਹੀ ਕਹਿ ਸਕਦਾ, ਪਾਣੀ ਦਾ ਸਵਾਦ ਹੀ ਨਹੀਂ ਦੱਸਦੇ। ਪਾਣੀ ਸਵਾਦ ਹੀ ਬਹੁਤ ਹੁੰਦਾ ਹੈ। 70% ਸਾਡਾ ਜਿਹੜਾ ਸਰੀਰ ਆ ਪਾਣੀ ਨਾਲ ਬਣਿਆ ਹੈ ਔਰ ਅਸੀਂ ਪਾਣੀ ਦਾ ਸਵਾਦ ਹੀ ਨਹੀਂ ਲਿੱਤਾ ਕਦੇ। ਦੋਸਤੋ, ਪੀ ਕੇ ਤਾਂ ਦੇਖੋ ਇਹ ਅੰਮ੍ਰਿਤ ਨੂੰ, ਜ਼ਿੰਦਗੀ ਦੇ ਵਾਰੇ ਨਿਆਰੇ ਹੋ ਜਾਣਗੇ। ਅੱਧੀਆਂ ਬਿਮਾਰੀਆਂ ਨਹੀਂ ਦੂਰ ਕਰ ਦੇਣੀਆਂ ਪਾਣੀ ਪੀਣ ਦੇ ਢੰਗ ਨਾਲ ਵੀ, ਤੇ ਅਲਕਲਾਇਨ ਪਾਣੀ ਨਹੀਂ।
ਬਿਲਕੁਲ। ਹਾਂ,
ਹੁਣ ਸਾਰੇ ਦਿਨ ਤੁਸੀਂ ਇਹੀ ਪਾਣੀ ਪੀਣਾ, ਜਿੰਨਾ ਪਾਣੀ ਇਸ ਚੋਂ ਕੱਢੀ ਜਾਓਗੇ ਓਨਾ ਘੜੇ 'ਚ ਹੋਰ ਪਾਈ ਜਾਓ, ਓਨਾ ਹੋਰ ਪਾਈ ਜਾਓ।
ਉਹਨਾਂ ਹੋਰ ਪਾਈ ਜਾ। ਹੁਣ ਜਾਣੀ ਇਹ ਆਪਾਂ ਜੇ ਸਿੱਧੇ ਤੌਰ ਤੇ ਗੱਲ ਕਰੀਏ ਤਾਂ ਮੰਨ ਲਓ ਇਹ ਆਪਾਂ ਸਵੇਰੇ ਭਰ ਕੇ ਰੱਖ ਲਿਆ, ਠੀਕ ਹੈ ਜੀ, ਇਹ 'ਚ ਵਿੱਚ ਤਾਂਬਾ ਪਾਤਾ, ਉਹ ਸਾਰਾ ਦਿਨ ਪਿਆ ਰਿਹਾ। ਉਸ ਤੋਂ ਬਾਅਦ ਰਾਤ ਨੂੰ ਜੱਗ ਇਹਦੇ ਵਿੱਚੋਂ ਪਾਣੀ ਕੱਢ ਕੇ ਜੱਗ ਦੇ ਵਿੱਚ ਪਾਤਾ ਤੇ ਆਹ ਖੀਰੇ, ਨਿੰਬੂ, ਆਹ ਧਨੀਆ ਹਨਾ, ਇਹ ਸਾਰਾ ਪਾਤਾ, ਇਹ ਸਾਰੀ ਰਾਤ ਪਿਆ ਰਿਹਾ। ਫਿਰ ਉਸ ਤੋਂ ਬਾਅਦ ਸਵੇਰੇ ਇਹਦੇ ਵਿੱਚੋਂ ਪਾਣੀ ਪੀਤਾ।
ਧਨੀਆ ਨਹੀਂ, ਪੁਦੀਨਾ ਤੇ ਤੁਲਸੀ ਦੇ ਪੱਤੇ, ਠੀਕ ਹੈ, ਉਹ ਅਸੀਂ ਇਹਤੇ ਪਾਤੇ, ਪੂਰੀ ਰਾਤ ਪਿਆ ਰਿਹਾ।
ਪੁਦੀਨਾ। ਹੂੰ ਹੂੰ।
ਸਵੇਰੇ ਉੱਠ ਕੇ 8-10 ਘੰਟੇ 'ਚ ਬਿਲਕੁਲ ਨਾਰਮਲ ਅਲਕਲਾਈਨ ਪਾਣੀ (Alkaline Water) ਬਣ ਗਿਆ, ਠੀਕ ਹੈ।
ਹੂੰ
ਹੁਣ ਜਿੰਨਾ ਪਾਣੀ ਤੁਸੀਂ ਪੀ ਜਾ ਰਹੇ ਹੋ ਓਨਾ 'ਚ ਪਾਈ ਜਾ ਰਹੇ ਹੋ। ਸਾਰਾ ਦਿਨ ਇਹੀ ਪਾਣੀ ਪੀਣਾ ਹੈ। ਕੋਸ਼ਿਸ਼ ਕਰੋ ਜੇ ਆਫਿਸ ਜਾ ਰਹੇ ਹੋ ਤਾਂ ਬੋਤਲ 'ਚ ਭਰ ਕੇ ਲੈ ਜਾਓ, ਠੀਕ ਹੈ।
ਹੂੰ
ਗਰਮੀਆਂ ਦੇ ਵਿੱਚ ਇਹ ਪਾਣੀ 12 ਘੰਟੇ ਚੱਲੇਗਾ, ਕਿਉਂਕਿ ਇਸ ਤੋਂ ਬਾਅਦ ਚੀਜ਼ਾਂ ਸੜਨੀਆਂ ਸ਼ੁਰੂ ਹੋ ਜਾਂਦੀਆਂ, ਫਿਰ ਦੁਬਾਰਾ ਬਣਾਉਣਾ ਪਏਗਾ।
ਹੂੰ ਬਿਲਕੁਲ। ਹਾਂ,
ਸਰਦੀਆਂ ਦੇ ਵਿੱਚ 48 ਘੰਟੇ,
ਸਰਦੀਆਂ 'ਚ 48 ਘੰਟੇ।
ਕਿਉਂਕਿ ਟੈਂਪਰੇਚਰ ਘੱਟ ਹੁੰਦਾ, ਚੀਜ਼ਾਂ ਸੜਦੀਆਂ ਘੱਟ ਨੇ।
ਹੂੰ
48 ਘੰਟੇ ਪਾਣੀ ਯੂਜ਼ ਕਰ ਸਕਦੇ, ਫਿਰ ਦੁਬਾਰਾ ਬਣਾਉਣਾ ਪੈਂਦਾ ਤੁਹਾਨੂੰ।
ਹੂੰ ਜਿਵੇਂ ਨਾ ਇੱਕ ਸਵਾਲ ਸਾਡੇ ਦਰਸ਼ਕਾਂ ਦੇ ਮਨਾਂ ਦੇ ਵਿੱਚ ਜ਼ਰੂਰ ਆਉਂਦਾ ਹੋਊਗਾ ਕਿ ਘੜੇ ਦਾ ਪਾਣੀ ਪੀ ਲਿਆ, ਕਈ ਵਾਰ ਨਾ ਕਈਆਂ ਦੇ ਹੁੰਦਾ ਮਨਾਂ ਦੇ ਵਿੱਚ ਕਿ ਯਾਰ ਠੰਡਾ ਪਾਣੀ ਵੀ ਹੋਵੇ, ਗਰਮੀ ਬਹੁਤ ਆ, ਮੈਂ ਠੰਡਾ ਜਿਹਾ ਪਾਣੀ ਪੀਣਾ, ਥੋੜ੍ਹਾ ਜਿਹਾ ਠੰਡਾ ਜਿਹਾ ਪਾਣੀ ਦਿਓ। ਫਿਰ ਇਹਨੂੰ ਠੰਡਾ ਕਰ ਸਕਦੇ ਆ ਜਿਵੇਂ ਫਰਿੱਜ 'ਚ ਲਗਾ ਕੇ?
ਦੇਖੋ, ਇੱਦਾਂ ਹੈ ਕਿ ਬੜੇ ਦਰਸ਼ਕਾਂ ਦਾ ਸਵਾਲ ਹੁੰਦਾ ਹੈ ਕਿ ਘੜੇ 'ਚ ਕਾਹਦੇ ਲਈ ਪਾਉਣਾ ਜੀ, ਤਾਂਬੇ ਦੇ ਜੱਗ 'ਚ ਹੀ ਪਾ ਦਿੰਦੇ ਹਾਂ ਅਸੀਂ, ਠੀਕ ਹੈ ਨਾ, ਵੀ ਉਹਦੇ 'ਚ ਹੀ ਪਾ ਦਿੰਦੇ ਹਾਂ।
ਹਾਂ, ਇਹ ਵੀ ਆ। ਹਾਂ, ਮੇਰਾ ਅਗਲਾ ਸਵਾਲ ਵੀ ਇਹੀ ਸੀ।
ਪਰ ਉਹਦਾ ਕਾਰਨ ਇਹ ਹੈ ਕਿ ਤਾਂਬੇ ਦੇ ਜੱਗ 'ਤੇ ਤੁਸੀਂ ਕਿੰਨਾ ਪਾਣੀ ਪਾ ਲਓਗੇ?
ਹਾਂ।
1 ਲੀਟਰ ਪਾ ਲਓਗੇ? ਸਾਰੇ ਦਿਨ 'ਚ ਤੁਸੀਂ 3-4 ਲੀਟਰ ਪਾਣੀ ਪੀਣਾ ਹੈ, ਠੀਕ ਹੈ।
ਹੂੰ
ਤੇ ਨਾਲੇ ਤਾਂਬੇ ਦਾ ਜੱਗ ਜਿਹੜਾ ਤੁਹਾਡਾ ਦੂਸਰਾ ਸਵਾਲ ਸੀਗਾ ਕਿ ਗਰਮ, ਤਾਂਬੇ ਦੇ ਜੱਗ 'ਚ ਪਾਣੀ ਗਰਮ ਹੋ ਜਾਏਗਾ ਗਰਮੀਆਂ 'ਚ, ਘੜਾ ਤਾਂ ਉਹਨੂੰ ਠੰਡਾ ਰੱਖਦਾ।
ਹੂੰ ਹਾਂ,
ਜਿਹੜੀ ਘੜੇ ਦੀ ਠੰਡਕ ਹੈ ਉਹ ਫਰਿੱਜ ਦੀ ਠੰਡਕ ਕਿੱਥੇ ਉਹਦਾ ਮੁਕਾਬਲਾ ਕਰ ਸਕਦੀ ਹੈ, ਠੀਕ ਹੈ ਨਾ।
ਤੇ ਉਹਦਾ ਮੁਕਾਬਲਾ ਕਿੱਥੇ ਕਰ? ਬਿਲਕੁਲ,
ਉਹਦਾ ਵੈਸੇ ਇਸ ਕਰਕੇ ਘੜਾ ਯੂਜ਼ ਕੀਤਾ ਜਾਂਦਾ ਹੈ।
ਕੜਾ ਯੂਜ਼।
ਇਹ ਅੱਛਾ ਕੁਐਸਚਨ ਪੁੱਛਿਆ ਤੁਸੀਂ, ਇਹ ਦਰਸ਼ਕਾਂ ਦੇ ਸਵਾਲ ਆਉਂਦੇ ਨੇ, ਆਪਾਂ ਦੱਸਦਾ ਇਹਦੇ ਰਾਹੀਂ, ਠੀਕ ਹੈ।
ਹੂੰ
ਇਹ ਪਾਣੀ ਜਦੋਂ ਤੁਹਾਡੇ ਅੰਦਰ ਜਾਏਗਾ, ਪਹਿਲਾ ਸਟੈਪ, ਉਸ ਤੋਂ ਬਾਅਦ 6 ਸਟੈਪ ਹੋਰ ਨੇ ਡਾਈਟ ਦੇ, ਤਾਂ ਇਹ ਤੁਹਾਡੇ ਜ਼ਹਿਰ ਨੂੰ ਬਾਹਰ ਕੱਢੇਗਾ, ਚਾਹੇ ਉਹ ਪਸੀਨੇ ਦੇ ਰਾਹੀਂ ਲਾ ਲਓ, ਚਾਹੇ ਪਿਸ਼ਾਬ ਦੇ ਰਾਹੀਂ ਲਾ ਲਓ, ਕਿਉਂਕਿ ਇਹ ਤੇਜ਼ਾਬ ਨੂੰ ਖਤਮ ਕਰ ਰਿਹਾ ਤੁਹਾਡੇ ਗੱਟ ਦੇ ਵਿੱਚੋਂ ਤੇ ਅਲਕਲਾਈਨ ਕਰ ਰਿਹਾ ਉਹਨੂੰ।
ਹੂੰ ਹੂੰ ਕਿਉਂਕਿ ਅੱਜ ਕੱਲ੍ਹ ਇਹ ਦਿੱਕਤ ਬਹੁਤ ਆਉਂਦੀ ਹੈ ਕਿ ਯਾਰ ਨਹੀਂ, ਮੈਂ ਨਹੀਂ ਚਾਹ ਵਾਲੀ ਪੀਂਦਾ, ਮੇਰੇ ਤਾਂ ਤੇਜ਼ਾਬ ਬਣਨ ਲੱਗ ਗਿਆ, ਮੇਰੇ ਤਾਂ ਛਾਤੀ 'ਚ ਭਾਈ ਦਰਦ ਜਿਹਾ ਰਹਿੰਦਾ ਹਲਕਾ ਜਿਹਾ, ਢਿੱਡ 'ਚ ਦਰਦ ਜਿਹਾ ਰਹਿੰਦਾ। ਇਹ ਚੀਜ਼ਾਂ ਉਸ ਚੀਜ਼ ਇਹ ਪੀਣ ਨਾਲ ਉਹ ਚੀਜ਼ਾਂ ਖਤਮ ਹੋ ਜਾਂਦੀਆਂ।
ਬਿਲਕੁਲ ਖਤਮ ਹੁੰਦੀ ਹੈ। ਪਰ ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ ਕਿ ਹਰ ਬੰਦੇ ਨੂੰ ਕੋਈ ਨਾ ਕੋਈ ਚੀਜ਼ ਅਲਰਜੀਕ ਹੁੰਦੀ ਹੈ।
ਹੂੰ ਹਾਂ,
ਹੁਣ ਕਈ ਲੋਕਾਂ ਨੂੰ ਖੀਰਾ ਸੂਟ ਨਹੀਂ ਕਰਦਾ,
ਅੱਛਾ।
ਕਈਆਂ ਨੂੰ ਨਿੰਬੂ ਸੂਟ ਨਹੀਂ ਕਰਦਾ।
ਹੂੰ
ਖਾਸ ਕਰ ਜਿਹੜੇ ਡਾਕਟਰਸ ਵੀ ਕਹਿੰਦੇ ਨੇ, ਅਸੀਂ ਵੀ ਮੰਨਦੇ ਹਾਂ ਕਿ ਜਿਹੜੇ ਡਾਇਲਿਸਿਸ ਵਾਲੇ ਪੇਸ਼ੈਂਟ ਹੁੰਦੇ ਆ ਉਹਨਾਂ ਨੂੰ ਨਿੰਬੂ ਜਾਂ ਸਿਟਰਸ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ।
ਹੂੰ
ਹਾਲਾਂਕਿ ਇੰਨਾ ਕੰਟੈਂਟ ਨਹੀਂ ਆਉਂਦਾ, ਪਰ ਇਹ ਹੈ ਵੀ ਉਹ ਇਹ ਚੀਜ਼ਾਂ ਅਵੋਇਡ ਕਰ ਸਕਦੇ ਨੇ, ਉਹਦੀ ਜਗ੍ਹਾ ਕੜੀ ਪੱਤਾ ਪਾ ਸਕਦੇ ਨੇ,
ਹੁਣ ਮੰਨ ਲਓ ਜੇ ਖੀਰਾ ਨਹੀਂ ਪਾਉਣਾ ਜਾਂ ਨਿੰਬੂ ਨਹੀਂ ਪਾਉਣਾ ਤਾਂ ਤੁਸੀਂ ਇਕੱਲਾ ਕੜੀ ਪੱਤਾ ਪਾ ਲਓ ਉਹਦੀ ਜਗ੍ਹਾ ਤੇ।
ਕੜੀ ਪੱਤਾ ਹੀ ਪਾ ਸਕਦੇ। ਦੋਨੋਂ ਚੀਜ਼ਾਂ ਇੱਕ ਬੰਦੇ ਨੂੰ ਅਲਰਜੀ ਨਹੀਂ ਹੁੰਦੀਆਂ, ਜ਼ਿਆਦਾਤਰ ਕਿਸੇ ਨੂੰ ਖੀਰਾ ਨਹੀਂ ਅਲਰਜੀ ਕਰਦਾ, ਕਿਸੇ ਨੂੰ ਨਿੰਬੂ ਅਲਰਜੀ ਕਰਦਾ।
ਹੂੰ
ਇਸ ਕਰਕੇ ਪੰਜਵੀਂ ਚੀਜ਼ ਤੁਹਾਡਾ ਕੜੀ ਪੱਤੇ ਦਾ ਕੰਮ ਵੀ ਕਰ ਸਕਦਾ, ਜਾਂ ਨਾ ਵੀ ਹੋਵੇ ਤਾਂ ਵੀ ਪੁਦੀਨਾ ਤੇ ਤੁਲਸੀ ਵਗੈਰਾ ਵੀ ਬਹੁਤ ਇਫੈਕਟਿਵ ਹੈ, ਐਲਕਲਾਈਨ ਕਰ ਹੀ ਦਿੰਦੇ ਆ ਪਾਣੀ ਨੂੰ।
ਹੂੰ
ਇਹ ਕੰਬੀਨੇਸ਼ਨ ਹੁੰਦਾ, ਇਸ ਕਰਕੇ ਪਰਫੈਕਟ ਬਣ ਜਾਂਦਾ ਇਹ, ਕਿਉਂਕਿ ਅਸੀਂ ਜਿਹੜੀ ਆਪਣੀ ਪੀਐਚ ਵੈਲਿਊ ਹੈ ਉਹ 7.365 ਤੱਕ ਰੱਖਣੀ ਹੁੰਦੀ ਹੈ, ਉਹ ਇਹ ਪੂਰਾ ਕਰ ਦਿੰਦਾ।
ਹੂੰ ਕਰ ਦਿੰਦਾ।
ਹਾਂਜੀ,
ਇੱਕ ਸਵਾਲ ਜ਼ਰੂਰ ਆਉਂਦਾ ਆ, ਇਹਦੇ ਵਿੱਚ ਆਪਾਂ ਕਿਹੜਾ ਪਾਣੀ ਪਾਇਆ? ਹੁਣ ਲੋਕਾਂ ਦੇ ਬਹੁਤ ਘਰਾਂ ਦੇ ਫਿਲਟਰ ਲੱਗੇ ਹੋਏ ਨੇ, ਬਹੁਤ ਘਰਾਂ ਦੇ ਲੋਕਾਂ ਦੇ ਵਿੱਚ ਹਨਾ, ਕਿ ਲੋਕਾਂ ਦੇ ਘਰੇ ਫਿਲਟਰ ਬਹੁਤ ਲੱਗੇ ਹੋਏ ਨੇ, ਕਈਆਂ ਦੇ ਸ਼ਾਇਦ ਨਹੀਂ ਲੱਗੇ ਹੁੰਦੇ। ਕਈਆਂ ਅਗਲਾ ਕਹਿੰਦਾ ਕਿ ਚਲੋ ਮੈਂ ਸਰਕਾਰੀ ਟੂਟੀ ਤੋਂ ਜਿਹੜਾ ਪਾਣੀ ਆ ਰਿਹਾ ਜਾਂ ਉਹ ਆ, ਜਾਂ ਅਗਲਾ ਕਹਿੰਦਾ ਚਲੋ ਜੀ ਅਸਾਂ ਮੋਟਰ ਵਾਲੀ ਧਰਤੀ ਵਾਲੇ ਪੀਣਾ। ਕਿਹੜਾ ਫਿਰ ਪਾਣੀ ਇਹਦੇ ਵਿੱਚ ਪਾਇਆ ਜਾਵੇ ਜਿਹੜਾ ਕਿਹੜਾ ਜ਼ਿਆਦਾ ਬੈਨੀਫਿਟ ਕਿਹੜਾ ਹੋ ਜਾਂਦਾ ਹੈ?
ਦੇਖੋ, ਅੱਜ ਕੱਲ੍ਹ RO ਦਾ ਕਨਸੈਪਟ ਚੱਲਿਆ ਹੋਇਆ, ਠੀਕ ਹੈ ਨਾ? ਤਾਂ ਦੋਨੋਂ ਚੀਜ਼ਾਂ ਨੇ। RO ਨੂੰ ਅਗਰ ਸਹੀ ਤਰੀਕੇ ਨਾਲ ਵਰਤੋਂਗੇ ਤਾਂ ਬਹੁਤ ਵਧੀਆ, ਅਗਰ ਤੁਸੀਂ ਉਹਨੂੰ ਗਲਤ ਤਰੀਕੇ ਨਾਲ ਵਰਤੋਂਗੇ ਤਾਂ ਜ਼ਹਿਰ ਹੈ ਤੁਹਾਡੇ ਲਈ।
ਜਿਵੇਂ ਕਿ?
ਜਿਵੇਂ ਕਿ ਅਗਰ ਤੁਸੀਂ ਉਹਦਾ TDS level, ਜਿਹਨੂੰ ਟੋਟਲ ਸੋਲਿਡ ਡਿਸੋਲਵੈਂਟ ਕਹਿੰਦੇ ਹਾਂ ਅਸੀਂ, ਅਗਰ ਤੁਸੀਂ ਉਹਦਾ TDS level ਬਹੁਤ ਲੋ ਲਿਆਏ, ਮਤਲਬ ਕਿ 50 ਤੋਂ ਵੀ ਨੀਚੇ ਲਿਆਏ, ਪਾਣੀ ਵੀ ਕ੍ਰਿਸਟਲ ਕਲੀਅਰ ਸਾਫ਼ ਐਨ ਚਮਕਦਾ ਨਜ਼ਰ ਆਏ ਗਲਾਸ 'ਚ, ਠੀਕ ਹੈ ਜੀ, ਜਿਵੇਂ ਇਹ TV ਦੇ ਐਡ ਊਡ ਦਿਖਾਉਂਦੇ ਨੇ, ਠੀਕ ਹੈ, ਤਾਂ ਉਹ ਨੁਕਸਾਨ ਕਰਦਾ, ਕਿਉਂਕਿ ਉਸ ਚੋਂ ਗੁੱਡ ਬੈਕਟੀਰੀਆ ਜਿਹੜੇ ਹੁੰਦੇ ਨੇ ਉਹ ਨਿਕਲ ਜਾਂਦੇ ਨੇ।
ਹੂੰ ਹਾਂ ਬਿਲਕੁਲ। ਹੂੰ
ਇਹਦਾ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ RO ਦਾ ਸਹੀ ਯੂਜ਼ ਕਰੀਏ। RO ਦਾ ਜਿਹੜਾ TDS level adjuster ਲੱਗਿਆ ਹੁੰਦਾ ਉਹਦੇ ਵਿੱਚ, ਉਹ ਜਿਹੜਾ ਬੰਦਾ RO ਵਾਲਾ ਆਉਂਦਾ ਉਹਨੂੰ ਕਹੋ ਕਿ ਇਹਦਾ TDS level ਜਿਹੜਾ 150 ਤੇ 250 300 ਦੇ ਵਿੱਚ ਵਿੱਚ ਕਰ ਦੇ, ਬਸ 150 ਤੋਂ ਘੱਟ ਨਾ ਹੋਵੇ ਤੇ 300 ਤੋਂ ਉੱਪਰ ਨਾ ਹੋਵੇ। ਉਹ ਵਾਲਾ ਪਾਣੀ ਤੁਸੀਂ ਘੜੇ ਦੇ ਵਿੱਚ ਪਾਓ। ਉਹ ਪਾਣੀ ਵੈਸੇ ਵੀ ਠੀਕ ਹੈ ਤੁਹਾਡੀ ਸਿਹਤ ਦੇ ਲਈ, ਤੇ ਉਹਦੇ ਨਾਲ ਘੜੇ ਚਲਾ ਗਿਆ, ਫਿਰ ਤਾਂਬਾ ਹੋ ਗਿਆ, ਮਿਨਰਲਸ ਵੀ ਆ ਗਏ, ਤਾਂਬੇ ਨਾਲ ਸਟਰਕਚਰਡ ਵੀ ਹੋ ਗਿਆ, ਫਿਰ ਇਹ ਜਿਹੜੀਆਂ ਪੰਜ ਚੀਜ਼ਾਂ ਪਈਆਂ ਨੇ ਅਲਕਲਾਈਨ ਵੀ ਕਰਤਾ।
ਹਾਂ
ਕੰਚ ਦਾ ਜੱਗ ਯੂਜ਼ ਕਰਨਾ ਬਹੁਤ ਜ਼ਰੂਰੀ ਹੈ। ਇੱਥੇ ਅਸੀਂ ਤਾਂਬੇ ਦਾ ਜੱਗ ਨਹੀਂ ਯੂਜ਼ ਕਰ ਸਕਦੇ, ਕਿਉਂਕਿ ਨਿੰਬੂ ਰਿਐਕਸ਼ਨ ਕਰ ਜਾਂਦਾ ਫਿਰ ਤਾਂਬੇ ਦੇ ਨਾਲ, ਠੀਕ ਹੈ ਨਾ?
ਹਾਂ
ਇਸ ਕਰਕੇ ਆਪਾਂ ਕੰਚ ਦਾ ਜੱਗ ਰੱਖਿਆ, ਔਰ ਪਲਾਸਟਿਕ ਵਾਲਾ ਜੱਗ ਵੀ ਨਾ ਯੂਜ਼ ਕਰੋ। ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ, ਕਿਉਂਕਿ ਪਲਾਸਟਿਕ ਸਾਡੀ ਜ਼ਿੰਦਗੀ ਨੂੰ ਬਹੁਤ ਖਰਾਬ ਕਰ ਰਿਹਾ, ਠੀਕ ਹੈ।
ਹੂੰ ਹੂੰ
ਇਸ ਕਰਕੇ ਅਲਕਲਾਈਨ ਪਾਣੀ ਜਿਹੜਾ ਅੰਮ੍ਰਿਤ ਹੈ, ਉਸ ਤੋਂ ਬਾਅਦ ਤੁਸੀਂ ਅੰਮ੍ਰਿਤ ਸਮਝ ਕੇ ਪੀਓਗੇ ਤਾਂ ਹੌਲੀ ਹੌਲੀ ਤੁਹਾਡੀ ਪ੍ਰਵਿਰਤੀ ਜਿਹੜੀ ਹੈ ਉਹ ਸ਼ੁੱਧ ਹੁੰਦੀ ਜਾਏਗੀ।
ਪੀਓਗੇ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ।
ਜਦੋਂ ਤੁਹਾਡੀ ਪ੍ਰਵਿਰਤੀ ਸ਼ੁੱਧ ਹੋ ਜਾਏਗੀ, ਤੁਸੀਂ ਅੰਦਰੋਂ ਖੁਸ਼ ਹੋ ਜਾਓਗੇ।
ਅਰੇ
ਜਦੋਂ ਖੁਸ਼ ਹੋਵੋਗੇ, ਜਿਹੜਾ ਵੀ ਤੁਸੀਂ ਖਾਓਗੇ ਪੀਓਗੇ ਦਿਨ 'ਚ, ਉਹ ਤੁਹਾਨੂੰ ਅੰਮ੍ਰਿਤ ਦੀ ਤਰ੍ਹਾਂ ਲੱਗੇਗਾ, ਉਹ ਬਿਮਾਰੀਆਂ ਦੂਰ ਹੋ ਜਾਣਗੀਆਂ।
ਉਹ ਸਰ ਲੱਗੂਗਾ, ਸਰੀਰ ਨੂੰ ਵੀ ਲੱਗੂਗਾ। ਸਰ ਹੁਣ ਇੱਕ ਹੋਰ ਸਵਾਲ ਆਉਂਦਾ ਆ ਕਿ ਤਾਂਬੇ ਦਾ ਹੀ ਭਾਂਡਾ ਕਿਉਂ? ਘੜੇ ਦੇ ਵਿੱਚ ਤਾਂਬੇ ਦਾ ਹੀ ਭਾਂਡਾ ਕਿਉਂ?
ਦੇਖੋ, ਤਾਂਬਾ ਜਿਹੜਾ ਹੈ ਨਾ, ਸਾਡੇ ਵੇਦ ਪੁਰਾਣਾਂ ਤੋਂ ਹੀ ਤਾਂਬੇ ਨੂੰ ਬਹੁਤ ਮਹੱਤਵ ਦਿੱਤਾ ਗਿਆ।
ਹੂੰ
ਈਵਨ ਪੂਜਾ ਪਾਠ 'ਚ ਵੀ ਤਾਂਬੇ ਦੀ ਗੜਵੀ ਰੱਖੀ ਜਾਂਦੀ ਹੈ, ਕਿਉਂਕਿ ਇਹਦਾ ਇੱਕ ਮਹੱਤਵ ਹੈ, ਸਾਇੰਟੀਫਿਕ ਮਹੱਤਵ ਹੈ, ਮੈਡੀਕੇਟਿਡ ਹੈ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ
ਇਹਦੇ ਅੰਦਰ ਬਹੁਤ ਵੈਲਿਊਜ਼ ਨੇ, ਪਾਣੀ ਨੂੰ ਉਹ ਕਰ ਦਿੰਦਾ, ਸਟਰਕਚਰਡ ਕਰ ਦਿੰਦਾ। ਡਾਕਟਰ ਖਾਦਰਵਲੀ ਵੀ ਕਹਿੰਦੇ ਆ ਕਿ ਤਾਂਬੇ ਵਾਲਾ ਜਿਹੜਾ ਪਾਣੀ ਉਹ ਸਟਰਕਚਰਡ ਹੋ ਜਾਂਦਾ। ਉਹ ਸਟਰਕਚਰਡ ਵਾਟਰ ਪੀਣਾ ਵੀ ਚਾਹੀਦਾ, ਤੇ ਉਹ ਸਟਰਕਚਰਡ ਵਾਟਰ ਆਪਣਾ ਦਾਲ ਸਬਜ਼ੀ ਜਿਹੜੀ ਦਿਨੇ ਤੁਸੀਂ ਬਣਾਉਂਦੇ ਹੋ, ਉਹ ਸਟਰਕਚਰਡ ਵਾਟਰ ਨਾਲ ਬਣਾਓਗੇ ਤਾਂ ਜ਼ਿਆਦਾ ਅੱਛਾ ਹੈ।
ਹੂੰ
ਤਾਂਬੇ ਦੇ ਕਈ ਮਹੱਤਵ ਨੇ।
ਹਾਂ
ਇਹਦੇ ਵਿੱਚ ਕਾਫੀ ਬਿਮਾਰੀਆਂ ਦੇ ਵਿੱਚ ਵੀ ਤਾਂਬੇ ਵਾਲਾ ਪਾਣੀ ਜਿਹੜਾ ਕਾਫੀ ਸ਼ੂਗਰ ਦੇ ਪ੍ਰੋਬਲਮਸ ਦੇ ਲਈ, BP ਦੀ ਪ੍ਰੋਬਲਮਸ ਦੇ ਲਈ ਵੀ ਤਾਂਬੇ ਵਾਲਾ ਪਾਣੀ ਜਿਹੜਾ ਬਹੁਤ ਸ਼ੁੱਧ ਮੰਨਿਆ ਜਾਂਦਾ, ਵਧੀਆ ਮੰਨਿਆ ਜਾਂਦਾ।
ਹੂੰ ਤੇ ਹੁਣ ਇਹਦੇ ਨਾਲ ਜੇ ਹੁਣ ਜਿਵੇਂ ਤੁਸੀਂ ਦੱਸਿਆ ਕਿ ਸ਼ੂਗਰ ਦੀ ਪ੍ਰੋਬਲਮ, ਇਹਦੇ ਨਾਲ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੂੰ ਜਿਹੜੀ ਠੱਲ ਪਾਈ ਜਾ ਸਕਦੀ ਹੈ ਇਸ ਪਾਣੀ ਨੂੰ ਲਗਾਤਾਰ ਪੀਣ ਨਾਲ?
ਦੇਖੋ, ਕੱਲਾ ਇਹ ਪਾਣੀ ਤਾਂ ਹੈ ਹੀ ਹੈ, ਇਹਦੇ ਨਾਲ ਜਿਹੜੇ ਹੋਰ 6 ਪਿੱਲਰ ਆ ਉਹ ਵੀ ਜ਼ਰੂਰੀ ਆ ਡਾਈਟ ਦੇ, ਉਹ ਬੜਾ ਲੰਬਾ ਵਿਸ਼ਾ ਹੋ ਜਾਏਗਾ।
ਹੂੰ ਹੂੰ
ਇਹਦੇ ਵਿੱਚ ਲਾ ਲਓ ਤੁਸੀਂ ਸ਼ੂਗਰ, BP ਹੈ, ਰਸੌਲੀਆਂ, ਗੈਸ ਦੀ ਪ੍ਰੋਬਲਮ, ਤੇਜ਼ਾਬ ਦੀ ਪ੍ਰੋਬਲਮ, ਕਨਸਟੀਪੇਸ਼ਨ ਦੀ ਪ੍ਰੋਬਲਮ, ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਆਉਂਦੀਆਂ ਨੇ, ਉਹ ਇਹ ਅਲਕਲਾਈਨ ਅਗਰ ਆਪਣੇ ਆਪ ਨੂੰ ਕਰ ਲੈਂਦੇ ਆ ਤਾਂ ਇਹ ਪ੍ਰੋਬਲਮਸ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਅੱਛਾ, ਜਿਵੇਂ ਨਾ ਕਮੈਂਟ ਬਾਕਸ ਦੇ ਵਿੱਚ ਬਹੁਤ ਜ਼ਿਆਦਾ ਸਵਾਲ ਆਏ ਐਸੇ ਆ ਜਾਂਦੇ ਨੇ, ਪਰ ਕੁਝ ਕਮੈਂਟ ਐਸੇ ਵੀ ਆ ਜਾਂਦੇ ਨੇ ਕਿ ਭਾਈ ਇਹ ਤਾਂ ਦੱਸ ਰਹੇ ਨੇ, ਪਤਾ ਨਹੀਂ ਆਪਣੇ ਤੇ ਅਜਮਾਇਆ ਆ ਜਾਂ ਨਹੀਂ ਅਜਮਾਇਆ। ਅਸੀਂ ਜਿਸ ਸ਼ਖਸ ਨਾਲ ਖੜੇ ਆ, ਇਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਆਪਣੇ ਤੇ ਇਹ ਚੀਜ਼ ਹੰਢਾਈ, ਆਪਣੇ ਤੇ ਅਜ਼ਮਾਇਆ। ਜਿਵੇਂ ਮੈਂ ਬਿਲਕੁਲ ਸਹੀ ਦੱਸ ਰਿਹਾ ਨਾ ਕਿ ਸ਼ੂਗਰ ਦੀ ਪ੍ਰੋਬਲਮ ਸੀ, ਉਹ ਹੁਣ ਜੜ ਤੋਂ ਹੀ ਲਗਭਗ ਖਤਮ ਹੋ ਚੁੱਕੀ ਹੈ।
ਬਿਲਕੁਲ ਬਿਲਕੁਲ ਖਤਮ ਹੋ ਚੁੱਕੀ, ਮੈਂ ਕਿਉਰਡ ਹਾਂ, ਡਿਜ਼ੀਜ਼ ਫ੍ਰੀ ਹਾਂ ਮੈਂ, ਮੈਨੂੰ ਹੁਣ ਕੋਈ ਪ੍ਰੋਬਲਮ ਨਹੀਂ ਹੈ। ਇੱਕ ਨਵੇਂ ਪੈਸੇ ਦੀ ਕੋਈ ਐਲੋਪੈਥਿਕ ਮੈਡੀਸਨ ਨਹੀਂ ਹੈ। ਸ਼ੂਗਰ ਤੇ BP ਦੀ ਦਵਾਈ ਤਾਂ ਬਹੁਤ ਦੂਰ ਦੀ ਗੱਲ ਹੈ, ਮੈਂ ਇਕੱਲੀ ਪੈਰਾਸੀਟਾਮੋਲ ਨਹੀਂ ਕਦੇ ਖਾਧੀ ਹੁਣ।
ਕਿੰਨੇ ਟਾਈਮ ਤੋਂ?
ਮੈਂ ਅਗਰ ਕਹਾਂ ਤਾਂ ਜੁਲਾਈ 2020, 25 ਜੁਲਾਈ 2020 ਤੋਂ ਬਾਅਦ ਮੈਂ ਤਕਰੀਬਨ 25 ਜੁਲਾਈ ਨੂੰ ਸ਼ੁਰੂ ਕੀਤਾ ਸੀਗਾ, ਉਹ ਡਿਕਲੇਅਰ ਕਰਕੇ ਸ਼ੁਰੂ ਕੀਤਾ ਸੀਗਾ ਕਿ ਮੈਂ ਅਗਰ ਇਸ ਸਿਸਟਮ ਨਾਲ ਠੀਕ ਹੋ ਗਿਆ, ਜੋ ਡਾਕਟਰ ਆਜ਼ਾਦ ਨੇ ਆਪਣੇ ਇੱਕ ਵੀਡੀਓ 'ਚ ਡਿਸਕ੍ਰਾਈਬ ਕੀਤਾ ਸੀਗਾ, ਦਵਾਈਆਂ ਦਾ ਪਾਓ ਭੋਗੋ ਦਾ ਸ਼ੀਰਸ਼ਕ ਸੀਗਾ, ਮੈਂ ਠੀਕ ਹੋ ਗਿਆ ਤਾਂ ਮੈਂ ਇਹਦਾ ਪ੍ਰਚਾਰ ਕਰਾਂਗਾ, ਅਗਰ ਮੈਂ ਨਾ ਠੀਕ ਹੋਇਆ ਤਾਂ ਮੈਂ ਕੁਝ ਨਹੀਂ ਕਹਾਂਗਾ, ਮੈਂ ਫਿਰ ਉਹੀ ਦਵਾਈਆਂ ਤੇ ਮੈਨੂੰ ਐਲੋਪੈਥਿਕ ਲੈ ਹੀ ਰਿਹਾ, ਉਹ ਆਉਣੀ ਪਏਗਾ ਉਸ ਤੇ।
ਹੂੰ ਹੂੰ ਫਿਰ ਕਿੰਨੇ ਕਿੰਨੇ ਟਾਈਮ ਤੋਂ ਖਾ ਰਹੇ ਸੀਗੇ ਸ਼ੂਗਰ ਦੀ ਮੈਡੀਸਨ?
ਠੀਕ ਹੈ,
ਕਿੰਨੇ ਟਾਈਮ ਤੋਂ ਖਾ ਰਹੇ ਹੋ?
ਦੇਖੋ 20 ਸਾਲ ਤੋਂ ਮੈਂ 98 ਦੇ ਅੰਦਰ ਮੈਨੂੰ ਪ੍ਰੋਬਲਮ ਸ਼ੁਰੂ ਹੋਈ ਸੀ ਤੇ 20 ਸਾਲ ਤੋਂ ਤਾਂ ਬਹੁਤ ਹਾਈ ਡੋਜ਼ ਜਾਣੀ ਸ਼ੁਰੂ ਹੋ ਗਈ ਸੀਗੀ। 20 ਸਾਲ ਤੋਂ ਲਗਾਤਾਰ ਮੈਂ BP ਦੀ ਦਵਾਈ ਲੈ ਰਿਹਾ ਸੀਗਾ। ਟੈਲਮਿਸਾਰਟਨ BP ਦੀ ਗੱਲ ਕਰਾਂ 80 mg with diuretic, amlodipine 5 milligram, ਕੋਈ ਐਸੀ ਸ਼ੂਗਰ BP ਦੀ ਦਵਾਈ ਨਹੀਂ ਜਿਹੜੀ ਲੈ ਰਿਹਾ ਸੀ, ਤੇ ਐਟੀਨੋਲੋਲ 50 mg, ਐਨੀ ਹਾਈ ਡੋਜ਼ ਮੈਂ ਪਿਛਲੇ 20 ਸਾਲ ਤੋਂ ਲੈ ਰਿਹਾ ਸੀਗਾ, 15 ਤੋਂ ਲੈ ਕੇ 20 ਸਾਲ ਤੋਂ ਲਗਾਤਾਰ। ਉਸ ਤੋਂ ਪਹਿਲਾਂ ਥੋੜ੍ਹੀ ਘੱਟ ਡੋਜ਼ ਸੀ, ਫਿਰ ਵੱਧਦੀ ਗਈ, ਡੇ ਬਾਈ ਡੇ ਵੱਧਦੀ ਗਈ, ਸਟੇਬਲ ਫਿਰ ਵੀ ਨਹੀਂ ਹੋ ਰਿਹਾ ਸੀ।
ਸਟੇਬਲ ਫਿਰ ਵੀ ਨਹੀਂ।
ਜੇ ਸ਼ੂਗਰ ਦੀ ਗੱਲ ਕਰਾਂ ਤਾਂ ਸ਼ੂਗਰ ਦੇ ਲਈ ਮੈਂ ਲੈ ਰਿਹਾ ਸੀਗਾ ਮੈਟਫੋਰਮਿਨ 2 ਗ੍ਰਾਮ ਡੇਲੀ, ਗਲਿਮਪਰਾਈਡ 1 ਮਿਲੀਗ੍ਰਾਮ। ਮੈਨੂੰ ਨਾਲ ਲਾਈਕਨ ਪਲੈਨਸ ਦੀ ਪ੍ਰੋਬਲਮ ਵੀ ਹੋਈ ਸੀ ਉਸ ਵੇਲੇ, ਸਕਿਨ ਦੀ ਪ੍ਰੋਬਲਮ ਹੈ ਉਸ ਵੇਲੇ।
ਅੱਛਾ,
ਉਸ ਕੀ ਸੀ ਬਾਡੀ ਦੇ ਵਿੱਚ ਆ ਦੇਖੋ ਹਜੇ ਵੀ ਮੇਰੇ ਨਾ ਇਸ ਨਜ਼ਰ ਆਉਂਦੇ ਆ ਕੁਝ ਸਪੌਟਸ, ਠੀਕ ਹੈ, ਲੇਕਿਨ ਇਹ ਪਹਿਲਾਂ ਉੱਭਰ ਜਾਂਦੇ, ਖਾਰਿਸ਼ ਪੂਰੀ ਬਾਡੀ ਤੇ ਸੀ, ਇਹ ਉੱਭਰ ਆਉਂਦੇ ਸੀ ਤੇ ਖਾਰਿਸ਼ ਹੁੰਦੀ ਸੀ ਬੜੀ ਜ਼ਬਰਦਸਤ,
ਬਿਲਕੁਲ, ਹਾਂ, ਅੱਛਾ,
ਠੀਕ ਹੈ। ਉਹ ਸਾਰਾ ਸਬਸਾਈਡ ਕਰ ਗਿਆ ਮੇਰਾ, ਅੰਦਰੋਂ ਕਿਉਰ ਹੋ ਰਿਹਾ। ਜੀਭ ਕਾਲੀ ਹੋ ਗਈ ਸੀ, ਸਾਈਡਾਂ ਤੋਂ ਹਜੇ ਵੀ ਥੋੜੀ ਥੋੜੀ ਕਾਲੀ ਹੈ, ਇਹ ਲਾਈਕਨ ਪਲੈਨਸ ਕਰਕੇ ਸੀ, ਪਰ ਉਹ ਬਿਲਕੁਲ ਕਾਲੀ ਹੋ ਗਈ ਸੀ ਇਹ, ਉਹ ਸਾਫ਼ ਹੋਣ ਲੱਗ ਗਈ।
ਥੋੜੀ ਥੋੜੀ ਕਾਲੀ ਆ। ਹਾਂ
ਤਾਂ ਮਤਲਬ ਮੇਰੇ ਲਈ ਤਾਂ ਦੂਸਰਾ ਜਨਮ ਹੋ ਗਿਆ, ਠੀਕ ਹੈ ਨਾ।
ਹਾਂ, ਕਿ ਦਵਾਈਆਂ ਤੋਂ ਖਹਿੜਾ ਛੁੱਟ ਗਿਆ ਇੱਕ।
ਹਾਂ, ਦਵਾਈਆਂ ਦਾ ਖਹਿੜਾ ਛੁੱਟ ਗਿਆ। ਅੱਜ ਦੇਖੋ 6 ਅਗਸਤ 2020, ਯਾਨੀ ਕਿ 25 ਜੁਲਾਈ ਨੂੰ ਸ਼ੁਰੂ ਕੀਤਾ 2020 ਚ, 13ਵੇਂ ਦਿਨ ਤਾਂ ਟੋਟਲ ਦਵਾਈਆਂ ਬੰਦ ਕਰਤੀਆਂ।
ਹੂੰ ਹੂੰ
ਚੌਥੇ ਦਿਨ ਅੱਧੀਆਂ ਕਰਤੀਆਂ ਸੀ 29 ਜੁਲਾਈ ਨੂੰ, ਤੇ 13ਵੇਂ ਦਿਨ ਟੋਟਲ ਬੰਦ ਕਰਤੀਆਂ ਸੀ ਦਵਾਈਆਂ।
ਜਿਹੜੀਆਂ ਦਵਾਈਆਂ ਤੁਸੀਂ ਪਿਛਲੇ 22 ਸਾਲਾਂ ਤੋਂ, 20 ਸਾਲ ਤੋਂ ਖਾ ਰਹੇ ਸੀ, ਉਹ ਤੁਸੀਂ 13ਵੇਂ ਦਿਨ, 13 ਦਿਨ ਦੇ ਵਿੱਚ ਜਮੀ ਖਤਮ ਕਰਤੀਆਂ।
20 ਸਾਲ, 20 ਸਾਲ ਤੋਂ ਲੈ ਰਿਹਾ, ਹਾਂ ਲੈ ਰਿਹਾ ਸੀ। 13 ਦਿਨ ਦੇ ਅੰਦਰ, 13ਵੇਂ ਦਿਨ, ਹਾਂ। ਔਰ ਮੇਰੀ ਰਿਪੋਰਟਾਂ ਸਾਰੀਆਂ ਸਹੀ ਆ ਗਈਆਂ, ਐਨਰਜੀ ਲੈਵਲ ਬਹੁਤ ਵੱਧ ਗਿਆ, ਔਰ ਮੈਂ ਇਸ ਵੇਲੇ 59 ਇਅਰਸ ਜਾ ਰਿਹਾ ਮੇਰਾ, ਆਮ ਰਨਿੰਗ 59, 4 ਦਸੰਬਰ ਨੂੰ 59 ਇਅਰਸ ਦਾ ਹੋ ਜਾਵਾਂਗਾ ਮੈਂ।
ਹੂੰ।
ਤੇ ਮੈਨੂੰ ਆਪਣੇ ਆਪ 'ਚ ਐਨਰਜੀ ਲੈਵਲ ਪੂਰਾ ਲੱਗਾ, ਮੈਨੂੰ ਲੱਗਦਾ ਹੀ ਨਹੀਂ ਕਿ ਮੈਂ ਇਸ ਏਜ 'ਚ ਆ ਗਿਆ, ਰਿਟਾਇਰਮੈਂਟ ਦੀ ਏਜ 'ਚ ਆ ਗਿਆ। ਮੈਂ ਬਿਲਕੁਲ ਫਿੱਟ ਹਾਂ।
ਅਰੇ ਵਾਹ, ਫਿਰ ਹੋਰ ਵੀ ਜਿਵੇਂ ਤੁਹਾਡੇ ਦੋਸਤ ਹੋਣਗੇ, ਮਿੱਤਰ, ਤੁਹਾਡੇ ਰਿਸ਼ਤੇਦਾਰ ਕਹਿੰਦੇ ਤਾਂ ਹੋਣਗੇ ਕਿ ਯਾਰ ਇਹ ਕੀ ਕੀਤਾ, ਫਿਰ ਤੁਹਾਨੂੰ ਫੋਲੋ ਕਰਦੇ ਨੇ ਹੁਣ ਉਹ?
ਪਹਿਲਾਂ ਨਹੀਂ ਕਰਦੇ ਸੀ, ਪਹਿਲਾਂ ਕਹਿੰਦੇ ਸੀ ਵੀ ਨਹੀਂ ਇਹ ਕੀ ਹੈ, ਕੁਛ ਨਹੀਂ ਹੈ ਇਹ। ਤੇ ਜਦੋਂ ਮੈਂ ਠੀਕ ਹੋਇਆ, ਫਿਰ ਹੌਲੀ ਹੌਲੀ ਉਹਨਾਂ ਨੇ ਮੈਨੂੰ ਦੇਖਦੇ ਗਏ, ਦੇਖਦੇ ਗਏ, ਡੇ ਬਾਈ ਡੇ ਇੰਪਰੂਵਮੈਂਟ ਦੇਖੀ ਤਾਂ ਉਹ ਮੈਨੂੰ ਫੋਲੋ ਕਰਨਾ ਸ਼ੁਰੂ ਹੋ ਗਏ।
ਅੱਛਾ।
ਹੁਣ ਬੜੇ ਬੰਦੇ ਠੀਕ ਹੋ ਚੁੱਕੇ ਨੇ ਮੇਰੇ।
ਅਰੇ, ਇੰਸਪੀਰੇਸ਼ਨ ਵੀ ਬਣਦੇ ਜਾ ਰਹੇ ਹੋ।
ਮੇਰੇ ਰਿਸ਼ਤੇਦਾਰ ਵੀ ਤੇ ਮੇਰੇ ਦੋਸਤ ਵੀ ਬੜੇ ਠੀਕ ਹੋ ਗਏ, ਘਰ 'ਚ ਵੀ ਥੋੜਾ ਪ੍ਰਚਲਨ ਹੋ ਗਿਆ, ਹੁਣ ਉਹ ਡਾਈਟ ਉਸ ਤਰ੍ਹਾਂ ਦੀ ਖਾਣ ਲੱਗ ਗਏ।
ਹੋ ਗਿਆ। ਅੱਛਾ, ਹੁਣ ਆਖਰ ਦੇ ਵਿੱਚ ਹੋਊਗਾ ਕਿ ਪ੍ਰੋਪਰ ਐਡਰੈਸ ਦੱਸ ਦਿਓ, ਮੋਬਾਈਲ ਨੰਬਰ ਦੱਸ ਦਿਓ, ਜੇ ਜਿਵੇਂ ਨਾ ਕੋਈ ਹੋਰ ਸਵਾਲ ਹੁੰਦੇ ਨੇ ਜਿਹੜੇ ਸ਼ਾਇਦ ਮੇਰੇ ਮਨ ਦੇ ਵਿੱਚ ਨਾ ਆਏ ਹੋਣ, ਮੇਰੇ ਦਿਮਾਗ ਦੇ ਵਿੱਚੋਂ ਸਕਿਪ ਹੋ ਗਏ ਹੋਣ। ਦਰਸ਼ਕਾਂ ਦੇ ਬਹੁਤ ਸਵਾਲ ਹੁੰਦੇ ਨੇ, ਤੁਹਾਡੇ ਨਾਲ ਸੰਪਰਕ ਜ਼ਰੂਰ ਕਰਨਾ ਚਾਹੁੰਦੇ ਹੋਣਗੇ ਕਿ ਮੈਨੂੰ ਆਹ ਚੀਜ਼ ਬਿਮਾਰੀ ਹੈ, ਇਹ ਠੀਕ ਹੋ ਜੂਗੀ, ਬਹੁਤ ਸਵਾਲ ਨੇ। ਤੁਸੀਂ ਆਪਣਾ ਮੋਬਾਈਲ ਨੰਬਰ, ਸੰਪਰਕ ਨੰਬਰ ਤੇ ਐਡਰੈਸ ਪ੍ਰੋਪਰ ਉਹ ਜ਼ਰੂਰ ਦੱਸ ਦਿਓ।
ਦੇਖੋ, ਇਹ ਪਹਿਲਾਂ ਸੈਂਟਰ ਸ਼ੁਰੂ ਹੋਇਆ ਸੀਗਾ, 1 ਸਾਲ ਤੋਂ ਉੱਪਰ ਹੋ ਗਿਆ। ਇਹ ਹੋਇਆ ਸੀਗਾ NP natural cure centre, Uppal ਚੌਂਕ, ਪਟਿਆਲਾ। ਇਹ ਪਾਸੋ ਰੋਡ ਤੇ ਪੈਂਦਾ ਸੀ, ਉਹਨਾਂ ਰੋਡ ਤੇ ਜਾ ਕੇ।
ਹੂੰ
ਤੇ ਡਾਕਟਰ ਆਜ਼ਾਦ ਨੇ ਸ਼ੁਰੂ ਕੀਤਾ ਸੀਗਾ। ਉਹਨਾਂ ਨੇ ਬੜੀ ਮਿਹਨਤ ਕੀਤੀ, ਉਹਨਾਂ ਦਾ ਸਦਕਾ ਹੀ ਜਿਹੜਾ ਹੈ ਲੋਕ ਬੜੇ ਠੀਕ ਹੋਏ। ਹੁਣ ਅੱਜ ਉੱਥੇ ਇੰਨਾ ਰਸ਼ ਹੁੰਦਾ ਹੈ ਤੇ ਸਾਨੂੰ ਉਹਨਾਂ ਨੂੰ ਸੋਚਣਾ ਪਿਆ ਕਿ ਕੋਈ ਹੋਰ ਸੈਂਟਰ ਹੋਣਾ ਚਾਹੀਦਾ। ਫਿਰ ਜਿਹੜੇ ਲਾਈਕ ਮਾਈਂਡਡ ਡਾਕਟਰ ਸੀਗੇ ਆਲ ਓਵਰ ਇੰਡੀਆ, ਉਹ ਸਾਰਿਆਂ ਨੇ ਹੱਥ ਮਿਲਾ ਲਿਆ।
ਹੂੰ
ਉਹਦੇ ਵਿੱਚ ਆਚਾਰਿਆ ਮਨੀਸ਼, ਠੀਕ ਹੈ, ਕਾਫੀ ਉਹਨਾਂ ਦਾ ਆਂਦਾ ਰਹਿੰਦਾ ਪ੍ਰੋਗਰਾਮ।
ਹੂੰ
ਡਾਕਟਰ ਵਿਸ਼ਵ ਰਾਏ ਚੌਧਰੀ ਬੜੇ ਫੇਮਸ ਹੋਏ ਨੇ, ਡਾਕਟਰ ਖਾਦਰ ਵਲੀ ਐਂਡ ਡਾਕਟਰ ਅਵਦੇਸ਼ ਪਾਂਡੇ, ਉਹ ਵੀ MBBS MD ਨੇ ਤੇ ਡਾਕਟਰ ਆਜ਼ਾਦ ਵੀ MBBS double MD ਨੇ, ਠੀਕ ਹੈ।
ਹੂੰ ਹੂੰ ਹੂੰ
ਤੇ ਆਚਾਰਿਆ ਮਨੀਸ਼ ਆਯੁਰਵੇਦਾਚਾਰਿਆ ਨੇ, ਐਕਸਪਰਟ ਨੇ ਉਹਦੇ ਵਿੱਚ, ਤੇ ਵਿਸ਼ਵ ਰਾਏ ਚੌਧਰੀ PhD ਇਨ ਨਿਊਟ੍ਰੀਸ਼ਨ ਨੇ, ਉਹਨਾਂ ਨੇ DIP diet ਸ਼ੁਰੂ ਕੀਤੀ, ਠੀਕ ਹੈ।
ਬਿਲਕੁਲ। ਹੂੰ
Doctor Khadar Wali is a scientist, ਉਹਨਾਂ ਨੂੰ ਮਿਲਟ ਮੈਨ ਆਫ ਇੰਡੀਆ ਕਿਹਾ ਜਾਂਦਾ ਹੈ। ਇਹਨਾਂ ਨੇ ਮਿਲ ਕੇ ਇੱਕ ਬੀੜਾ ਚੁੱਕਿਆ, ਮਿਸ਼ਨ ਇੰਨਾ ਫੈਲਾਉਣਾ, ਕਹਿੰਦੇ ਆਲ ਓਵਰ ਇੰਡੀਆ, Punjab ਤੋਂ ਵੱਧਦੇ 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 ਪੂਰੇ ਹਿੰਦੁਸਤਾਨ 'ਚ ਕੀ ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਸੈਂਟਰਸ ਬਣਾ ਦੇਣੇ ਆ ਕਿ ਲੋਕ ਉੱਥੇ ਸਿਖਾਇਆ ਜਾਏ ਕਿ ਲੋਕ ਆਪਣੇ ਡਾਕਟਰ ਖੁਦ ਬਣ ਜਾਣ, ਉਹਨਾਂ ਨੂੰ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਹੀ ਨਾ ਪਏ, ਜਿੱਥੇ ਉਹ ਗਹਿਣੇ ਵੇਚ ਕੇ, ਜ਼ਮੀਨਾਂ ਵੇਚ ਕੇ ਇਲਾਜ ਕਰਾਉਂਦੇ ਨੇ।
ਹਾਂ।
ਅੱਜ ਪੁੱਛੋ ਉਸ ਘਰ ਦਾ ਕੀ ਹਾਲ ਹੈ ਜਿੱਥੇ ਇੱਕ ਕੈਂਸਰ ਦਾ ਪੇਸ਼ੈਂਟ ਜਾਂ ਕੋਈ ਐਸੀ ਬਿਮਾਰੀ ਦਾ ਪੇਸ਼ੈਂਟ ਆਉਂਦਾ ਹੈ, ਉਹ ਸਾਰੇ ਪਰਿਵਾਰ ਨੂੰ ਲਾਹਨਤਾਂ ਪੈ ਜਾਂਦੀਆਂ ਨੇ।
ਹੂੰ ਹੂੰ
ਉਹ ਆਪਣਾ ਵਿੱਚ ਸਾਰਾ ਕੁਝ ਵੇਚਣ ਨੂੰ ਤਿਆਰ ਹੋ ਜਾਂਦੇ ਆ, ਪਰ ਬੰਦਾ ਫੇਰ ਵੀ ਨਹੀਂ ਬਚਦਾ।
ਫਿਰ ਵੀ ਨਹੀਂ ਬਚ।
ਪਰ ਡਾਕਟਰ ਸਾਹਿਬ ਦੇ ਸਦਕਾ ਬੜੇ ਲੋਕ ਬਚ ਗਏ। ਔਰ ਇਹੀ ਮਿਸ਼ਨ ਹੈ ਕਿ ਲੋਕਾਂ ਨੂੰ ਪੈਸਾ ਨਾ ਖਰਚਣਾ ਪਏ ਜ਼ਿਆਦਾ, ਉਹ ਆਪਣੇ ਘਰੇਲੂ ਇਲਾਜ 'ਚ ਹੀ ਜਿਹੜਾ ਉਹ ਜਿੰਨਾ ਕੁ ਆਪਣਾ ਡਾਈਟ ਤੇ ਪੈਸਾ ਖਰਚਦੇ ਨੇ, ਉਨੇ ਕੁ ਪੈਸਿਆਂ 'ਚ ਹੀ ਆਪਣਾ ਇਲਾਜ ਕਰ ਲੈਣ, ਤੇ ਈਵਨ ਕਹਿੰਦੇ ਸਾਡੇ ਕੋਲ ਵੀ ਆਉਣ ਦੀ ਲੋੜ ਨਾ ਪਵੇ।
ਹੂੰ ਹੂੰ ਹਾਂ, ਬਿਲਕੁਲ।
ਇਹ ਮਿਸ਼ਨ ਹੈ।
ਤੇ ਮੋਬਾਈਲ ਨੰਬਰ ਜ਼ਰੂਰ ਆਪਣਾ ਸੰਪਰਕ ਨੰਬਰ ਤੇ ਐਡਰੈਸ।
ਹਾਂਜੀ, ਇਹਦੇ ਵਿੱਚ ਮੋਬਾਈਲ ਨੰਬਰਸ ਨੇ 82840 48482, 82840 80879।
ਹੂੰ ਹੂੰ ਬਿਲਕੁਲ।
ਇੱਕ ਮੇਰਾ ਪਰਸਨਲ ਨੰਬਰ ਹੈ 98146 86365, ਤੇ ਬਾਕੀ ਨੰਬਰਸ ਨੇ 95013 35313 ਔਰ ਇੱਕ ਲੈਂਡਲਾਈਨ ਨੰਬਰ ਹੈ 0175 5100077।
ਹੂੰ
ਔਰ ਇਹਦਾ ਐਡਰੈਸ ਜਿਹੜਾ ਪ੍ਰੋਪਰ ਹੈ, ਉਹ ਹੈ 54B Vikas colony, opposite Sarhandi gate. ਔਰ ਇਹ ਬੱਸ ਸਟੈਂਡ ਤੋਂ ਬਹੁਤ ਹੀ ਨੀਅਰ ਅਪਰੋਚ ਹੈ, ਸੈਂਟਰਲੀ ਲੋਕੇਟਿਡ ਹੈ, ਆਸੇ-ਪਾਸੇ ਡੈਂਸਲੀ ਪੋਪੂਲੇਟਿਡ ਏਰੀਆ ਹੈਗਾ, ਲੋਕਾਂ ਨੂੰ ਬੜਾ ਫਾਇਦਾ ਹੋਏਗਾ। ਬੱਸ ਸਟੈਂਡ ਤੋਂ ਅੱਧੇ ਅੱਧੇ ਕਿਲੋਮੀਟਰ ਦੇ ਕਰੀਬ ਹੀ ਹੈ ਬਸ।
ਫਿਰ ਇਹਦੀ ਟਾਈਮਿੰਗ, ਕਈ ਵਾਰ ਨਾ ਅਗਲੇ ਨੇ ਕਿਤੇ ਦੂਰੋਂ ਆਉਣਾ ਹੁੰਦਾ ਆ, ਕਈ ਵਾਰ ਸਾਡੇ ਦਰਸ਼ਕ ਨੇ ਕਿਸੇ ਦੂਰੋਂ ਆਉਣਾ ਹੋਵੇ।
ਦੇਖੋ, ਟਾਈਮਿੰਗ ਹੈ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਸਵੇਰੇ 9 ਵਜੇ ਤੋਂ ਲੈ ਕੇ 6 ਵਜੇ ਤੱਕ, ਠੀਕ ਹੈ। ਇੱਥੇ ਡਾਕਟਰ ਨਵਦੀਪ ਨੇ, ਨਵਦੀਪ ਸਿੰਘ ਠਾਕੁਰ ਨੇ, BMS ਨੇ, ਠੀਕ ਹੈ, ਡਾਕਟਰ ਕਾਜਲ ਸ਼ਰਮਾ ਹੈਗੇ, ਡਾਕਟਰ ਉਪਮ ਹੈਗੇ, ਇਹ ਸਾਰੇ ਆਯੁਰਵੇਦ ਨਾਲ ਰਿਲੇਟਡ ਨੇ, ਠੀਕ ਹੈ, ਗ੍ਰੈਜੂਏਟਿਡ ਨੇ ਉੱਥੋਂ। ਤੇ ਫਿਰ ਡਾਕਟਰ ਅਮਰ ਸਿੰਘ ਆਜ਼ਾਦ ਜਿਹੜੇ ਇਹਨੂੰ ਲੀਡ ਕਰਦੇ ਨੇ ਇੱਥੇ, ਠੀਕ ਹੈ। ਤੇ ਕਦੇ ਕਦੇ ਡਾਕਟਰ ਆਚਾਰਿਆ ਮਨੀਸ਼ ਵੀ ਆ ਜਾਂਦੇ ਨੇ ਇੱਥੇ ਤੇ ਬਾਕੀ ਡਾਕਟਰਸ ਵੀ ਆ ਜਾਂਦੇ ਨੇ, ਠੀਕ ਹੈ। ਤਾਂ ਡਾਕਟਰ ਆਜ਼ਾਦ ਇੱਥੇ ਸ਼ਾਮ ਨੂੰ 4 ਵਜੇ ਤੋਂ ਲੈ ਕੇ 6 ਵਜੇ ਤੱਕ ਆਉਂਦੇ ਆ, ਬਾਕੀ ਸਾਰਾ ਦਿਨ ਬਾਕੀ ਡਾਕਟਰਸ ਅਵੇਲੇਬਲ ਹੁੰਦੇ ਆ। ਉਹ ਵੀ ਡਾਕਟਰ ਸਾਹਿਬ ਦੇ ਹੀ ਟ੍ਰੇਨ ਕੀਤੇ ਹੋਏ ਨੇ ਸਾਰੇ, ਠੀਕ ਹੈ। ਔਰ ਬੜੇ ਮਿਸ਼ਨ ਦੇ ਨਾਲ, ਬੜੀ ਲਗਨ ਦੇ ਨਾਲ, ਬੜੀ ਸ਼ਰਧਾ ਦੇ ਨਾਲ ਉਹ ਪੇਸ਼ੈਂਟਸ ਦੇ ਨਾਲ ਇੰਟਰੈਕਟ ਕਰਦੇ ਨੇ ਤੇ ਉਹਨਾਂ ਨੂੰ ਠੀਕ ਕਰਦੇ ਨੇ। ਤੇ ਸੈਟਰਡੇ ਵਾਲੇ ਦਿਨ ਡਾਕਟਰ ਅਮਰ ਸਿੰਘ ਆਜ਼ਾਦ ਪੂਰਾ ਦਿਨ ਉਰੇ ਹੁੰਦੇ ਨੇ। ਉਸ ਦਿਨ OPD ਵੀ ਹੁੰਦੀ ਹੈ ਔਰ ਇੱਕ ਫ੍ਰੀ ਸੈਮੀਨਾਰ ਹੁੰਦਾ ਹੈ 11 ਵਜੇ ਤੋਂ ਲੈ ਕੇ 1 ਵਜੇ ਤੱਕ। ਸੈਮੀਨਾਰ ਦੀ ਕੋਈ ਫੀਸ ਨਹੀਂ ਹੁੰਦੀ, OPD ਦੀ ਫੀਸ ਹੁੰਦੀ ਹੈ। OPD ਦੀ ਫੀਸ ਵੀ ਤਾਂ ਹੁੰਦੀ ਹੈ ਨੋਮੀਨਲ ਜੀ ਕਿ ਇਸ ਇੰਸਟੀਚਿਊਟ ਦੇ ਖਰਚੇ ਵੀ ਕੱਢਣੇ ਪੈਂਦੇ ਨੇ। EMPLOYEES ਨੇ ਇੱਥੇ, ਉਹਨਾਂ ਨੂੰ ਸੈਲਰੀਆਂ ਵੀ ਦੇਣੀਆਂ ਪੈਂਦੀਆਂ, ਬਾਕੀ ਖਰਚੇ ਵੀ ਬਹੁਤ ਹੁੰਦੇ ਨੇ। ਤੇ ਡਾਕਟਰ ਸਾਹਿਬ ਤਾਂ ਇਹ ਕਹਿੰਦੇ ਅਸੀਂ ਕੀ ਬੰਨ੍ਹ ਕੇ ਲੈ ਕੇ ਜਾਣਾ, ਇੱਥੇ ਦਾ ਇੱਥੇ ਹੀ ਲਾ ਦੇਣਾ।
ਬਹੁਤ ਬਹੁਤ ਸ਼ੁਕਰੀਆ ਸਿੰਗਲਾ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ ਸਾਨੂੰ। ਅਸੀਂ ਵੀ ਇਸ ਵੀਡੀਓ ਦੇ ਸ਼ੁਰੂਆਤ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਪਾਣੀ ਕਿਸ ਹਿਸਾਬ ਨਾਲ ਪੀਤਾ ਜਾਵੇ ਤੇ ਕਿਹੜਾ ਪੀਤਾ ਜਾਵੇ, ਉਹ ਬੜਾ ਮਹੱਤਵਪੂਰਨ ਹੈ। ਇਸ ਵੀਡੀਓ ਰਾਹੀਂ ਸ਼ਾਇਦ ਤੁਹਾਨੂੰ ਤੁਹਾਡੀ ਨੌਲੇਜ ਦੇ ਵਿੱਚ ਇਜ਼ਾਫਾ ਹੋਇਆ ਹੋਊਗਾ, ਨੌਲੇਜ ਦੇ ਵਿੱਚ ਵਾਧਾ ਹੋਇਆ ਹੋਊਗਾ। ਜੇ ਸਾਡੀ ਇਸ ਵੀਡੀਓ ਨੂੰ ਤੁਹਾਨੂੰ ਪਸੰਦ ਆਈ ਹੋਇਆ ਤਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰਨ। ਜੇ ਸੰਪਰਕ ਨਹੀਂ ਤਾਂ ਤੁਸੀਂ ਇਸ ਨੂੰ ਘਰੇ ਵੀ ਬਣਾ ਸਕਦੇ ਹੋ। ਇਹਨਾਂ ਦਾ ਮਿਸ਼ਨ ਇਹੀ ਹੈ ਕਿ ਆਪਣੇ ਆਪ ਡਾਕਟਰ ਬਣੋ, ਆਪਣੇ ਸਰੀਰ ਦੀ ਜਿਹੜੀ ਸਭ ਤੋਂ ਪਹਿਲਾਂ ਦੇਖਭਾਲ ਆ। ਜਿੰਨੀ ਤੁਹਾਨੂੰ ਆਪਣੇ ਸਰੀਰ ਬਾਰੇ ਨੌਲੇਜ ਹੋਊਗੀ ਤਾਂ ਤੁਸੀਂ ਉਨਾ ਹੀ ਡਾਕਟਰਾਂ ਤੋਂ ਦੂਰ ਰਹੋਗੇ ਔਰ ਖਾਣ ਪੀਣ ਦੇ ਵਿੱਚ ਵੀ ਉਨਾ ਹੀ ਧਿਆਨ ਰੱਖੋਗੇ। ਉਮੀਦ ਇਹੀ ਰੱਖਾਂਗੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤਦ ਤੱਕ ਲਈ ਮੈਨੂੰ ਜਾਨੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।